ਸਨਮਾਨਿਤ ਕਰਨ ਗਿਆ, ਦੋ ਵਾਰ ਮੈਂ ਗਿਆ। ਮੈਂ ਉਸ ਤਰ੍ਹਾਂ ਅੰਦੋਲਨ ਦੇ ਵਿੱਚ ਹਿੱਸਾ ਪਾਵਾਂ, ਉਹ ਕਰਾਂ, ਮੈਨੂੰ ਠੀਕ ਵੀ ਨਹੀਂ ਲੱਗਦਾ। ਸਹੀ ਗੱਲ ਦੱਸਾਂ।
ਨਹੀਂ, ਪਰ ਤੁਹਾਡਾ ਇੱਕ ਪ੍ਰਭਾਵ ਐਵੇਂ ਦਾ ਬਣਿਆ ਹੋਇਆ ਨਾ ਵੀ ਤੁਸੀਂ ਇੱਕ ਠੋਕ ਕੇ ਬੋਲਦੇ ਹੋ। ਲੋਕਾਂ ਨੂੰ ਉਮੀਦ ਸੀ ਕਿ ਮਾਲੀ ਯਾਰ ਜ਼ਰੂਰ ਖੜੇਗਾ ਲੱਖੇ ਸਿਧਾਣੇ ਤੇ ਭਾਨੇ ਸਿੱਧੂ ਦੇ, ਪਰ ਤੁਸੀਂ ਤਾਂ ਉਲਟ ਬੋਲਣ ਲੱਗੇ।
ਨਹੀਂ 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 ਉਲਟ ਨਹੀਂ, ਇੱਕ ਤੁਸੀਂ ਸੁਜੈਸਟਿਵ ਕ੍ਰਿਟਿਸਿਜ਼ਮ ਕਰਦੇ ਹੋ। ਇਹੀ ਲੱਖਾ ਸਿਧਾਣਾ ਮੁਕਤਸਰ ਐਸਐਸਪੀ ਦੇ ਹੱਕ 'ਚ ਨਹੀਂ ਖੜਾ ਸੀ, ਉੱਥੇ ਪੁਲਿਸ ਦੇ ਹੱਕ 'ਚ ਨਹੀਂ ਖੜਾ ਸੀ, ਜਿਹੜਾ ਉਹ ਵਕੀਲ ਵਾਲਾ ਚੱਕਰ ਹੋਇਆ।
ਹੂੰ
ਸੋ ਇਹਦਾ ਕੀ ਆ, ਤੁਹਾਨੂੰ ਕਾਹਦੇ ਆਸਰੇ ਤੁਸੀਂ ਲੱਖੇ ਤੇ ਭਰੋਸਾ ਕਰੋਗੇ ਜੀ? ਫਿਰ ਇਹ ਲੱਗ ਰਿਹਾ ਸੀ ਵੀ ਇੱਥੋਂ ਪਰਚਾ ਇੱਥੋਂ, ਫਿਰ ਉਹ ਕਦੋਂ ਠੰਡਾ ਪਾਣੀ ਬਰਫ਼ ਦੀਆਂ ਸਿੱਲੀਆਂ ਤੇ ਮੈਨੂੰ ਲੱਗ ਰਿਹਾ ਸੀ ਝੂਠ ਬੋਲਦਾ। ਹੁਣ ਯਾਰ ਅਸੀਂ ਵੀ ਥਾਣਿਆਂ 'ਚ ਸੀਗੇ, ਸਟਾਫ 'ਚ ਗਿਆ, ਬਖਸ਼ਦੀ ਕਿਸੇ ਨੂੰ ਨਹੀਂ।
ਨਹੀਂ, ਪਰ ਪੁਲਿਸ ਤਾਂ ਬਖਸ਼ਦੀ ਨਹੀਂ, ਬਖਸ਼ਦੀ ਤਾਂ ਕਿਸੇ ਨੂੰ ਨਹੀਂ ਪੁਲਿਸ। ਅਲਮਾ ਕੇ ਇਹ ਸਾਰਾ ਵੱਡਾ ਵਰਤਾਂਤ ਸਿਰਜ ਕੇ ਜਾਂ ਕਹਿ ਲਓ ਕਿ ਜਾਣਬੁੱਝ ਕੇ ਟਾਰਗੇਟ ਕਰਕੇ ਭਾਨਾ ਸਿੱਧੂ ਨੂੰ ਸਰਕਾਰ ਨੇ ਜਾਂ ਆਮ ਆਦਮੀ ਪਾਰਟੀ ਨੇ ਆਪਣਾ ਨੁਕਸਾਨ ਕਰਾ ਲਿਆ। ਮੈਨੂੰ ਨਹੀਂ ਲੱਗਦਾ ਕਿ ਉਹ ਅਕਾਲੀ ਦਲ ਦੇ ਵੋਟਰ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਕਾਂਗਰਸ ਦੇ ਪੱਕੇ ਨੇ, ਮੈਨੂੰ ਤਾਂ ਲੱਗਦਾ ਉਹ ਆਪ ਵਾਲਿਆਂ ਦੇ ਸੀਗੇ।
ਦੇਖੋ, ਪਹਿਲੀ ਗੱਲ
ਜੇ ਉਹ ਇਹ ਨਾ ਕਰਦੇ, ਹੋ ਸਕਦਾ ਆਮ ਆਦਮੀ ਪਾਰਟੀ ਦੀ ਜਿਹੜੀ ਸਾਖ ਹੈ ਸੰਗਰੂਰ, ਬਰਨਾਲਾ ਉਹ ਏਰੀਏ ਦੇ ਵਿੱਚ ਬਣੀ ਰਹਿੰਦੀ।
ਪਹਿਲੀ ਗੱਲ ਤਾਂ ਇਹ ਹੈ ਵੀ ਲੋਕ ਸਤੇ ਹੋਏ ਨੇ, ਤੰਤਰ ਫੇਲ ਹੋਇਆ ਹੋਇਆ, ਸਿਆਸੀ ਪਾਰਟੀਆਂ ਕੋਲ ਕੋਈ ਵੱਖਰਾ ਵਰਤਾਂਤ ਨਹੀਂ।
ਹੂੰ
ਇਸ ਕਰਕੇ ਹੋ ਗਿਆ ਵੀ ਸਰਕਾਰ ਦੀ ਅੜੀ ਭੰਨਣੀ ਆ। ਪੁਲਿਸ ਦੀ ਦੁਰਵਰਤੋਂ ਇਹਨਾਂ ਨੇ ਕੋਈ ਪਹਿਲੀ ਵਾਰ ਕੀਤੀ ਆ?
ਉਹ ਬਿਲਕੁਲ ਕਰਦੇ ਆ ਪਹਿਲਾਂ ਵੀ।
ਦਿੱਲੀ ਦਿੱਲੀ ਦਿੱਲੀੋਂ ਕੌਣ ਉਹ ਬੱਗਾ ਚੱਕ ਲਿਆਂਦਾ ਜੀ, ਉਹ ਕਵੀ ਆ ਜਿਹੜਾ ਉਹਦੇ ਖਿਲਾਫ ਕੇਸ ਪਾਤਾ ਜੀ, ਅਲਕਾ ਲਾਂਬਾ ਪਾਸਾ ਦੀ ਝੋਟੇ ਦੇ ਖਿਲਾਫ ਜਾਈਏ ਜਾਂ ਭਾਨੇ ਸਿੱਧੂ ਕੋਲੇ ਜਾਈਏ, ਉਸ ਏਜੰਟਾਂ ਨੂੰ ਦਬਕਾ ਕੇ ਸਾਡੇ ਪੈਸੇ ਮੁੜਾ ਸਕਦਾ। ਤਰੀਕਾ ਉਹਨਾਂ ਦਾ ਦਬਕਾਉਣ ਵਾਲੀ ਆ। ਤੁਸੀਂ ਨੇ ਸਾਰੀਆਂ ਉਹ ਸੁਣੀਆਂ ਵੀ ਦੇਖ ਲਾ ਇਹਦੇ ਪੈਸੇ ਦੇ ਦੇ, ਨਹੀਂ ਫਿਰ ਤੇਰਾ ਆਹ ਹੋ ਜੂ, ਐ ਹੋ ਜੂ, ਐ ਹੋ ਜੂ, ਪੁੱਠਾ ਸਿੱਧਾ ਵੀ ਉਹ ਬੋਲਦੇ ਨੇ। ਉਹਨਾਂ ਲੋਕਾਂ ਲਈ ਤਾਂ ਰੱਬ ਸਹੀ ਹੋਣੇ ਨਾ ਜੀ।
ਨਹੀਂ, ਉਹਨਾਂ ਲਈ ਸਹੀ ਨੇ, ਪਰ ਜੋ ਇੱਕ ਧਾਰਨਾ ਬਣ ਗਈ ਇਹਨਾਂ ਦਿਨਾਂ 'ਚ, ਕੁਝ ਪੱਤਰਕਾਰ ਵੀ ਕਹਿ ਰਹੇ ਸੀ ਕਿ ਸਰਕਾਰ ਨਹੀਂ ਕਰਵਾਇਆ। ਸਰਕਾਰ ਆਪਣੇ ਪੈਰੀਂ ਆਪ ਕੁਹਾੜਾ ਥੋੜ੍ਹੀ ਮਾਰੂ। ਸਰਕਾਰ ਦੀ ਤਾਂ ਕਿਰਕਰੀ ਬਹੁਤ ਹੋਈ ਹੈ ਜਦੋਂ ਕੋਟ ਦੋਨੇ ਇਕੱਠ ਹੋਇਆ, ਸੰਗਰੂਰ ਇਕੱਠ ਹੋਇਆ। ਸਰਕਾਰ ਤਾਂ ਲੋਕਾਂ ਦੇ ਐਂ ਲੱਗਦਾ ਜੇ ਕਿ ਮਨਾਂ ਮੂੰਹੋਂ ਤੋਂ ਲਹਿ ਗਈ ਹੁੰਦੀ ਹੈ, ਇਹਦਾ ਫਿਰ ਸਰਕਾਰ ਨੂੰ ਨੁਕਸਾਨ ਹੀ ਹੈ ਫਿਰ।
ਨਹੀਂ ਜਦੋਂ ਨਹੀਂ ਨਹੀਂ ਤੁਸੀਂ ਦੇਖੋ ਜੀ, ਲੁਧਿਆਣੇ ਇੱਕ ਕੇਸ ਦਰਜ ਹੁੰਦਾ, ਲੁਧਿਆਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਕਰਨੀ ਜਾਂਦੀ, ਬਰਨਾਲੇ ਥਾਣੇ ਧਨੌਲੇ ਥਾਣੇ ਦੀ ਪੁਲਿਸ ਉਹਨੂੰ ਜਾਂਦੀ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਕਰਦਾ ਹਾਂ ਪੰਜਾਬ ਦੇ ਗਰਮ ਮੁੱਦਿਆਂ ਦੀ। ਗਰਮ ਮੁੱਦਾ ਇੱਕ ਤਾਂ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਗਲਤ ਪਾਰਟੀ ਚੁਣਨ ਲਈ ਲੋਕਾਂ ਨੇ ਤੇ ਸਾਨੂੰ ਚੁਣਨਾ ਚਾਹੀਦਾ। ਇੱਕ ਮਾਮਲਾ ਇਹ ਚੱਲ ਰਿਹਾ ਕਿ ਪਿਛਲੇ ਦਿਨਾਂ ਦੌਰਾਨ ਸੰਗਰੂਰ ਦੇ ਵਿੱਚ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਵਾਅਦਾ ਕੀਤਾ ਗਿਆ ਸਰਕਾਰ ਵੱਲੋਂ, ਪੁਲਿਸ ਵੱਲੋਂ ਕਿ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਪਰ ਹੁਣ ਨਾਲ ਇਹਨਾਂ ਦਿਨਾਂ 'ਚ ਇਹ ਗੱਲ ਚੱਲ ਪਈ ਹੈ ਕਿ ਸਾਰਾ ਬਿਰਤਾਂਤ, ਸਾਰਾ ਅਡੰਬਰ ਇਹ ਆਮ ਆਦਮੀ ਪਾਰਟੀ ਦੇ ਕਹਿਣ ਤੇ ਸਾਰਾ ਰਚਿਆ ਗਿਆ ਤੇ ਲੱਖਾ ਸਿੱਧੂ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਬੀ ਟੀਮ ਹੈ। ਇਹਦੇ ਬਾਰੇ ਗੱਲ ਕਰਾਂਗੇ ਮਾਲਵਿੰਦਰ ਸਿੰਘ ਮਾਲੀ ਨਾਲ, ਜੋ ਹਰ ਮੁੱਦੇ ਤੇ ਸਾਫ਼ ਤੇ ਸਪਸ਼ਟ ਨਿਗਾਹ ਰੱਖਦੇ ਨੇ। ਇੱਕ ਮੈਂ ਤੁਹਾਨੂੰ ਹੋਰ ਸਭ ਸਪਸ਼ਟ ਕਰਦਾ ਕਿ ਜਿਹੜੀ ਕਿ ਧਾਰਨਾ ਚੱਲਦੀ ਹੈ ਕਿ ਸਾਰੇ ਕਾਸੇ ਦੇ ਮਾਹੌਲ ਪਿੱਛੇ ਆਮ ਆਦਮੀ ਪਾਰਟੀ ਹੈ, ਮੇਰਾ ਨਿੱਜੀ ਵਿਚਾਰ ਹੈ ਕਿ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਹੱਥ ਨਹੀਂ। ਇਹ ਕੇਵਲ ਤੇ ਕੇਵਲ ਇੱਕ ਤਰ੍ਹਾਂ ਨਾਲ ਲੱਖੇ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲ ਕਰਦੇ ਹਾਂ। ਮਾਲੀ ਜੀ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਪਹਿਲਾਂ ਤਾਂ ਇਹੀ ਸਵਾਲ ਆ ਕਿ ਲੱਖੇ ਦੇ ਖਿਲਾਫ ਤੁਸੀਂ ਦੋ ਤਿੰਨ ਦਿਨਾਂ ਤੋਂ ਲਗਾਤਾਰ ਬੋਲੇ, ਸ਼ਾਇਦ ਹੁਣ ਇੱਕ ਦੋ ਦਿਨ ਤੋਂ ਨਹੀਂ ਉਵੇਂ ਬੋਲੇ। ਤੁਸੀਂ ਕਹਿ ਰਹੇ ਸੀ ਕਿ ਪਿੱਛੇ ਕੋਈ ਤਾਕਤ ਹੈ ਲੱਖੇ ਨੂੰ ਜਿਹੜੀ ਹੁਲਾਰਾ ਦੇ ਰਹੀ ਆ, ਹੋ ਸਕਦਾ ਆਮ ਆਦਮੀ ਪਾਰਟੀ ਹੋਵੇ, ਇਹਦੇ ਬਾਰੇ ਕੀ ਕਹਿਣਾ?
ਨਹੀਂ ਨਹੀਂ, ਦੇਖੋ ਜੀ, ਮੇਰੀ ਬਹੁਤ ਸਪਸ਼ਟ ਧਾਰਨਾ, ਜਿਹੜੀ ਸ਼ਾਸਨ ਦੀ ਰਾਜਨੀਤੀ ਆ ਜਾਂ ਉਹਦੇ ਪਿੱਛੇ ਇਹਨੂੰ ਇਸ ਤਰ੍ਹਾਂ ਨਹੀਂ ਦੇਖਣਾ ਚਾਹੀਦਾ। ਇੱਕ ਸਰਕਾਰ ਆ, ਪੰਜਾਬ ਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਫੋਰਸਸ ਨੇ ਜਿਹੜੀਆਂ ਐਕਟ ਕਰਦੀਆਂ ਨੇ, ਸਿਆਸੀ ਕੰਮ ਕਰਦੀਆਂ ਨੇ, ਵਿਰੋਧ ਕਰਦੀਆਂ ਨੇ। ਉਹਨਾਂ ਦਾ ਹਰ ਇੱਕ ਪ੍ਰਤੀ ਇੱਕ ਰਵੱਈਆ, ਮਤਲਬ ਉਹਨਾਂ ਨੂੰ ਲੱਗਦਾ ਵੀ ਹਰ ਇੱਕ ਹਰ ਇੱਕ ਧਿਰ ਜਿਹੜੀ ਸੋਚਦੀ ਆ ਵੀ ਕਿਹੜੀ ਨਾਲ ਮੇਰਾ ਵੱਧ ਲੜਾਈ ਆ, ਕਿਹੜੀ ਨਾਲ ਘੱਟ ਲੜਾਈ ਆ, ਕਿਹੜੀ ਮੈਨੂੰ ਵੱਧ ਨੁਕਸਾਨ ਕਰ ਸਕਦੀ ਆ।
ਹੂੰ
ਇਸ ਰੂਪ ਚ ਉਹਦੇ ਪ੍ਰਤੀ ਰਵੱਈਆ ਧਾਰਦੇ ਨੇ। ਜਿਵੇਂ ਸੰਤ ਭਿੰਡਰਾਂ ਵਾਲੇ ਆ ਜੀ, ਜਦੋਂ ਉਹਨਾਂ ਦਾ ਧਰਮ ਤੇ ਫੋਕਸ ਸੀ ਵੀ ਅਸੀਂ ਧਰਮ ਚੋਂ ਕੱਚੇ ਹੋ ਗਏ, ਜਿਹਦੇ ਕਰਕੇ ਅਸੀਂ ਲੜਾਈਆਂ ਹਾਰ ਰਹੇ ਹਾਂ, ਜਿੱਤ ਨਹੀਂ ਰਹੇ, ਅੱਗੇ ਨਹੀਂ ਵਧ ਰਹੇ, ਉਦੋਂ ਕਾਂਗਰਸੀ ਉਹਨਾਂ ਨੂੰ ਸੰਤ ਕਹਿੰਦੇ ਸੀ। ਜਦੋਂ ਇਸ ਲੜਾਈ ਦੌਰਾਨ ਉਹਨਾਂ ਦਾ ਸਟੇਟ ਨਾਲ ਪੰਗਾ ਪੈ ਗਿਆ, ਪੁਲਿਸ ਨਾਲ ਪੰਗਾ ਪੈ ਗਿਆ, ਤੇ ਮੁੜ ਕੇ ਉਹਨਾਂ ਨੇ ਇਸ ਹੱਦ ਤੱਕ ਕਹਿਤਾ ਵੀ ਆਨੰਦਪੁਰ ਦੇ ਮਤੇ ਤੋਂ ਘੱਟ ਸਮਝੌਤਾ ਨਹੀਂ ਹੋਣ ਦੇਣਾ, ਮੁੜ ਕੇ ਉਹ ਮੇਨ ਟਾਰਗੇਟ ਬਣ ਗਏ। ਲੱਖੇ ਸਿਧਾਣੇ ਉਹਨਾਂ ਕੋਲੇ ਪੰਜਾਬ ਦੇ ਸੰਕਟ ਦੇ ਕਾਰਨ ਕੀ ਨੇ, ਹੱਲ ਕੀ ਹੋਵੇ, ਇਹਦਾ ਕੋਈ ਵਰਤਾਂਤ ਨਹੀਂ। ਇਹ ਟੱਲੇਬਾਜ਼ ਸਿਆਸਤ ਕਰਦੇ ਨੇ। ਟੱਲੇਬਾਜ਼ ਸਿਆਸਤ ਕਦੇ ਵੀ ਸਰਕਾਰ ਲਈ ਵੱਡਾ ਚੈਲੰਜ ਨਹੀਂ ਬਣਦੀ ਹੁੰਦੀ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਦੁਖਾਂਤ ਇਹ ਆ ਵੀ ਉਹਨਾਂ ਕੋਲੇ ਪੰਜਾਬ ਸਰਕਾਰ ਦੀਆਂ ਨੀਤੀਆਂ ਤੇ ਨੀਤੀਗਤ ਫੈਸਲਿਆਂ ਦਾ ਵਿਰੋਧ ਕਰਨ ਲਈ ਕੋਈ ਨਵਾਂ ਵਰਤਾਂਤ ਨਹੀਂ, ਕਿਉਂਕਿ ਭਗਵੰਤ ਮਾਨ ਸਰਕਾਰ ਉਹੀ ਨੀਤੀਆਂ ਫੈਸਲਿਆਂ ਤੇ ਚੱਲ ਰਹੀ ਹੈ। ਐ ਤਾਂ ਕਹਿ ਨਹੀਂ ਸਕਦੇ ਵੀ ਇਹਨੇ ਰੇਤੇ ਵਾਲੀ ਸਾਡੀ ਆ ਸਹੀ ਨੀਤੀ ਸੀ, ਇਹਨੇ ਨੀਤੀ ਗਲਤ ਪਾਸੇ ਤੋਰਤੀ। ਸੋ ਇਸ ਕਰਕੇ ਮਾਹੌਲ ਦੇ ਵਿੱਚ ਤੰਤਰ ਤੇ ਸਿਆਸਤ ਫਲਾਪ ਹੋ ਗਈ। ਫਿਰ ਜਦੋਂ ਇਮੀਗ੍ਰੇਸ਼ਨ ਮਾਫੀਆ ਪੰਜਾਬ 'ਚ ਬਹੁਤ ਵੱਡੀ ਲੁੱਟ ਹੋ ਰਹੀ ਆ ਟਰੈਵਲ ਏਜੰਟਾਂ ਦੇ ਰਾਹੀਂ, ਮਤਲਬ ਕਈ ਸਿਰੇ ਵੀ ਚੜ੍ਹ ਜਾਂਦੇ ਨੇ, ਕਈ ਫਸ ਵੀ ਜਾਂਦੇ ਨੇ, ਕਈ ਚੁੱਪ ਵੀ ਕਰ ਜਾਂਦੇ ਨੇ।
ਬਿਲਕੁਲ
ਹੁਣ ਇਹਨਾਂ ਨਾਲ ਪੁਲਿਸ ਵੀ ਰਲੀ ਹੋਈ ਆ, ਇਹਨਾਂ ਦੇ ਸਿਆਸਤਦਾਨਾਂ ਨਾਲ ਵੀ ਸੰਬੰਧ ਆ। ਜਦੋਂ ਇਹ ਕਾਰਵਾਈਆਂ ਨਹੀਂ ਹੁੰਦੀਆਂ, ਫਿਰ ਕਿਸੇ ਨੂੰ ਐ ਲੱਗਦਾ ਜੇ ਲੱਖੇ ਕੋਲੇ ਜਾਈਏ ਜਾਂ ਭਾਨੇ ਸਿੱਧੂ ਕੋਲੇ ਜਾਈਏ, ਉਸ ਏਜੰਟਾਂ ਨੂੰ ਦਬਕਾ ਕੇ ਸਾਡੇ ਪੈਸੇ ਮੁੜਾ ਸਕਦਾ। ਤਰੀਕਾ ਉਹਨਾਂ ਦਾ ਦਬਕਾਉਣ ਵਾਲੀ ਆ। ਤੁਸੀਂ ਨੇ ਸਾਰੀਆਂ ਉਹ ਸੁਣੀਆਂ ਵੀ ਦੇਖ ਲਾ ਇਹਦੇ ਪੈਸੇ ਦੇ ਦੇ, ਨਹੀਂ ਫਿਰ ਤੇਰਾ ਆਏ ਹੋ ਜੂ, ਆਏ ਹੋ ਜੂ, ਆਏ ਹੋ ਜੂ, ਪੁੱਠਾ ਸਿੱਧਾ ਵੀ ਉਹ ਬੋਲਦੇ ਨੇ। ਉਹਨਾਂ ਲੋਕਾਂ ਲਈ ਤਾਂ ਉਹ ਸਹੀ ਹੋਣੇ ਨਾ ਜੀ।
ਨਹੀਂ, ਉਹਨਾਂ ਲਈ ਸਹੀ ਨੇ, ਪਰ ਜੋ ਇੱਕ ਧਾਰਨਾ ਬਣ ਗਈ ਇਹਨਾਂ ਦਿਨਾਂ 'ਚ, ਕੁਝ ਪੱਤਰਕਾਰ ਵੀ ਕਹਿ ਰਹੇ ਸੀ ਕਿ ਸਰਕਾਰ ਨਹੀਂ ਕਰਵਾਇਆ, ਸਰਕਾਰ ਆਪਣੇ ਪੈਰੀਂ ਆਪ ਕੁਹਾੜਾ ਥੋੜ੍ਹੀ ਮਾਰੂ। ਸਰਕਾਰ ਦੀ ਤਾਂ ਕਿਰਕਰੀ ਬਹੁਤ ਹੋਈ ਹੈ ਜਦੋਂ ਕੋਰਟ ਤੋਂ ਨੇ ਇਕੱਠ ਹੋਇਆ, ਸੰਗਰੂਰ ਇਕੱਠ ਹੋਇਆ। ਸਰਕਾਰ ਤਾਂ ਲੋਕਾਂ ਦੇ ਐਂ ਲੱਗਦਾ ਜੇ ਕਿ ਮਨਾਂ ਮੂੰਹੋਂ ਤੋਂ ਲਹਿ ਗਈ ਹੁੰਦੀ ਆ, ਇਹਦਾ ਫਿਰ ਸਰਕਾਰ ਨੂੰ ਨੁਕਸਾਨ ਹੀ ਹੈ ਫਿਰ।
ਨਹੀਂ, ਜਦੋਂ ਨਹੀਂ ਨਹੀਂ ਤੁਸੀਂ ਦੇਖੋ ਜੀ, ਲੁਧਿਆਣੇ ਇੱਕ ਕੇਸ ਦਰਜ ਹੁੰਦਾ, ਲੁਧਿਆਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਕਰ ਨਹੀਂ ਜਾਂਦੀ।
ਬਰਨਾਲੇ ਥਾਣੇ, ਧਨੌਲੇ ਥਾਣੇ ਦੀ ਪੁਲਿਸ ਉਹਨੂੰ ਜਾਂਦੀ ਆ ਵੀ ਤੁਹਾਡੀ ਜਾਨ ਨੂੰ ਖਤਰਾ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾਇਆ।
ਤੁਹਾਨੂੰ ਬੁਲਾਇਆ ਜੀ।
ਐਸਐਸਪੀ ਸਾਹਿਬ ਨਾਲ ਉਹਦੀਆਂ ਕੀ ਗੱਲਾਂ ਹੋਈਆਂ ਉਹਦਾ ਤਾਂ ਮੈਂ ਕਹਿ ਨਹੀਂ ਸਕਦਾ। ਉਹਨੂੰ ਲੁਧਿਆਣੇ ਪੁਲਿਸ ਹਵਾਲੇ ਕੀਤਾ ਜਾਂਦਾ।
ਨਹੀਂ, ਉਹ ਤਾਂ ਚਲੋ ਕਈ ਵਾਰ ਨਹੀਂ, ਉਹ ਤਾਂ ਇਹ ਵੀ ਹੁੰਦਾ ਉਹਨਾਂ ਨੂੰ ਪਤਾ ਵੀ ਇਹ ਬੰਦੇ ਤੇਜ਼ ਤਰਾਰ ਨੇ, ਪੁਲਿਸ ਜਾਏਗੀ, ਕੋਈ ਬੰਦਾ ਵਿੱਚੋਂ ਨਾ ਕੋਈ ਇਹਨਾਂ ਨੂੰ ਦੱਸ ਦੇਵੇ, ਭੱਜ ਨਾ ਜਾਣ।
ਨਾ ਉਹ ਤਾਂ ਉਹ ਤਾਂ ਨਾ ਨਾ ਉਹ ਤਾਂ ਸਮਾਂ ਤੇ ਜ਼ਿਆਦਾ ਹੋ ਗਿਆ।
ਇਹ ਤਾਂ ਟੈਕਸ ਵੀ ਹੁੰਦਾ।
ਲੁਧਿਆਣੇ ਦੀ ਪੁਲਿਸ ਪਾਰਟੀ ਸਿੱਧੀ ਭਾਨੇ ਦੇ ਘਰੇ ਜਾਂਦੀ, ਕਿਸੇ ਨੂੰ ਕੀ ਪਤਾ ਲੱਗਣਾ ਸੀ? ਤੁਸੀਂ ਐਸਐਸਪੀ ਬਰਨਾਲਾ ਵੀ ਨੂੰ ਕੀਤਾ, ਤੁਸੀਂ ਧਨੌਲਾ ਥਾਣੇ ਨੂੰ ਵੀ ਕੀਤਾ, ਇਹਦੇ ਨਾਲ ਤਾਂ ਲੀਕ ਹੋਣ ਦੇ ਜ਼ਿਆਦਾ ਚਾਂਸ ਵੱਧਦੇ ਆ। ਫੇਰ ਜਦੋਂ ਫੜਿਆ ਗਿਆ ਦੂਜੇ ਦਿਨ ਰੌਲਾ ਪਾਤਾ, ਉਹਨੂੰ ਬਰਫ਼ 'ਚ ਕੀਤਾ ਜਾ ਰਿਹਾ ਜੀ, ਉਹਦੇ ਤਸ਼ੱਦਦ ਕੀਤਾ ਜਾ ਰਿਹਾ ਜੀ, ਉਹਦੀਆਂ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਦਿਖਾਈਆਂ ਜਾ ਰਹੀਆਂ ਨੇ। ਭਗਵੰਤ ਮਾਨ ਨਾਲ ਉਹਦਾ ਕੀ ਰੌਲਾ ਜੀ, ਮੈਨੂੰ ਇਹ ਦੱਸੋ, ਕਿਹੜਾ ਭਗਵੰਤ ਮਾਨ ਦੀ ਸਰਕਾਰ ਨੂੰ ਚੈਲੰਜ ਆ?
ਨਹੀਂ
ਫਿਰ ਇਹ ਵਧਾ ਕੇ ਪੇਸ਼ ਕੀਤਾ ਜਾਂਦਾ।
ਨਹੀਂ, ਰੌਲਾ ਤਾਂ ਹੈਗਾ, ਪਰ ਉਹ ਜਦੋਂ ਬੋਲਦੇ ਆ ਨਾ ਮਾਲਵੇ ਵਾਲੇ, ਜਿਵੇਂ ਤਿੱਖਾ ਬੋਲਦੇ ਆ ਸੋਸ਼ਲ ਮੀਡੀਆ ਤੇ, ਭਾਨਾ ਸਿੱਧੂ ਤਾਂ ਕੌਣ ਹੈ ਸੀਐਮ, ਕੌਣ ਹੈ ਭਗਵੰਤ ਮਾਨ, ਇਸ ਤਰ੍ਹਾਂ ਬੋਲਦਾ। ਲੱਖਾ ਵੀ ਬੋਲਦਾ, ਲੱਖਾ ਵੀ ਕਹਿੰਦਾ ਕਿ ਅਸੀਂ ਇਹਨਾਂ ਨੂੰ ਜਿਤਾਇਆ, ਹੁਣ ਸਾਡੇ ਪਿੱਛੇ ਪੈ ਗਏ। ਹੋ ਸਕਦਾ ਕਿ ਭਗਵੰਤ ਮਾਨ ਨੂੰ ਲੱਗਦਾ ਹੋਵੇ ਕਿ ਯਾਰ ਇਹ ਗਲਤ ਬੋਲਦੇ ਆ, ਜਿਵੇਂ ਖੈਰਾ ਵੀ ਤਾਂ ਗਲਤੀ ਬੋਲਦਾ ਸੀ, ਖੈਰੇ ਨੂੰ ਚੱਕ ਕੇ ਅੰਦਰ ਦੇਤਾ। ਉਹਨੂੰ ਇਹ ਲੱਗਿਆ ਹੋਵੇ ਭਗਵੰਤ ਮਾਨ ਨੂੰ, ਪੁਲਿਸ ਨੂੰ ਆਰਡਰ ਚਾੜਤਾ ਵੀ ਇਹਨਾਂ ਨੂੰ ਠੋਕ ਦਿਓ, ਕਈ ਪਰਚੇ ਦੇ ਦਿਓ। ਹੋ ਸਕਦਾ ਕਿਹਾ ਹੋਵੇ ਤਾਂ ਚਾਰ ਪਰਚੇ ਹੋ ਗਏ।
ਨਾ ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਨਾਲੇ ਹੋਰ ਪਰਚਾ, ਨਾਲੇ ਪਟਿਆਲੇ। ਪਹਿਲਾਂ ਤਾਂ ਇਹ ਵੀ ਤਸ਼ੱਦਦ, ਤੁਸੀਂ ਮੈਨੂੰ ਦੱਸੋ ਜੀ, ਤੁਸੀਂ ਤਾਂ ਦੇਖਿਆ ਨਾ ਤਸ਼ੱਦਦ, ਚਲੋ ਜਿੰਨਾ ਵੀ ਤੁਹਾਡੇ ਤੇ ਹੋਇਆ, ਮੇਰੇ ਤੇ ਵੀ ਤਸ਼ੱਦਦ ਹੋਇਆ। ਪੁਲਿਸ ਵਾਲੇ ਮੈਨੂੰ ਮੋਢਿਆਂ ਤੇ ਚੱਕ ਕੇ ਕਚਹਿਰੀ 'ਚ ਲੈ ਕੇ ਗਏ ਸੀ।
ਹੂੰ ਬਿਲਕੁਲ।
ਬਠਿੰਡੇ ਖਬਰਾਂ ਲੱਗੀਆਂ ਸੀ ਬਹੁਤ ਵੱਡੀਆਂ। ਉਹ ਤਾਂ ਕੋਈ ਉਹਦੇ ਸਾਰੀ ਚਾਲ ਢਾਲ ਬੋਲ ਚਾਲ ਤੋਂ ਲੱਗਦਾ ਵੀ ਕਿ ਉਹ ਤੇ ਤਸ਼ੱਦਦ ਹੋਇਆ। ਹੌਸਲੇ 'ਚ ਹੋਣਾ ਹੋਰ ਗੱਲ ਆ, ਜੇ ਸਰੀਰਕ ਤਸ਼ੱਦਦ ਹੋਇਆ ਉਹ ਝਲਕਦਾ ਨਾ ਤੁਹਾਡੇ ਸਰੀਰ ਤੋਂ। ਸੋ ਇਹ ਫੇਰ ਉਹਦੇ ਚੀਨੀ ਚੋਰੀ ਦਾ ਪਾਇਆ, ਮਤਲਬ ਇੱਕ ਇਹ ਬਣਾਇਆ ਵੀ ਜਦੋਂ ਤਾਂ ਬਾਹਲਾ ਧੱਕਾ ਕਰ ਰਹੀ ਆ ਸਰਕਾਰ, ਲੋਕ ਸਤੇ ਪਏ ਆ ਸਰਕਾਰ ਤੋਂ, ਉਹਨਾਂ ਦਾ ਗੁੱਸਾ ਕਿਤੇ ਨਾ ਕਿਤੇ ਮੂੰਹੋਂ ਮਿਲਣਾ ਚਾਹੀਦਾ ਨਿਕਲ ਜਾਂਦਾ, ਉਹ ਮੂੰਹੋਂ ਉੱਥੋਂ ਨਿਕਲ ਗਿਆ।
ਹੂੰ
ਫੇਰ ਇਹਦੇ ਸਰਕਾਰ ਨੂੰ ਫਾਇਦਾ ਹੁੰਦਾ ਵੀ ਵੱਧ ਤੋਂ ਵੱਧ ਖੰਡਾ ਪੈ ਜਾਂਦਾ। ਹੁਣ ਜਿਵੇਂ ਮੰਨ ਲਓ ਇਲੈਕਸ਼ਨ ਤੋਂ ਪਹਿਲਾਂ ਗੱਠਜੋੜ ਹੋਣ ਬਾਰੇ ਬੜੇ ਰੌਲੇ ਨੇ ਵੀ ਹੋਣਗੇ ਨਹੀਂ ਹੋਣਗੇ। ਹੁਣ ਜੇ ਇੱਕ ਸੋਸ਼ਲ ਇਨਫਲੂਐਂਸਰਾਂ ਦੀ ਕਹੀ ਜਿੱਤਰ ਪੈਦਾ ਹੁੰਦੀ ਆ, ਇੱਕ ਲੱਖਾ ਮੰਨ ਲਓ ਬਠਿੰਡਾ ਲੋਕ ਸਭਾ ਲੜਦਾ, ਭਾਨਾ ਸੰਗਰੂਰ ਤੋਂ ਲੜਦਾ, ਜਿਹੜਾ ਸਰਕਾਰ ਵਿਰੋਧੀ ਵੋਟਾਂ ਨੇ ਉਹ ਹੋਰ ਵੰਡੀਆਂ ਜਾਣਗੀਆਂ। ਦੇ ਚੌਂ ਕੋਨੇ ਪੰਜ ਕੋਨੇ ਮੁਕਾਬਲੇ ਹੋਣ, ਉਦੋਂ ਪਤਾ ਨਹੀਂ ਲੱਗਦਾ ਵੋਟ ਘਟਦੀ ਕਿਹਦੀ ਆ, ਗੋਡਾ ਕਿਹਦਾ ਤੋੜਦੀ ਆ, ਬੜਾ ਔਖਾ ਹੁੰਦਾ ਇਹ ਕੰਮ।
ਪਰ ਜਿੰਨਾ ਕਿ ਮੈਂ ਜਾਣਦਾ ਸੋਸ਼ਲ ਮੀਡੀਆ ਤੇ ਜਿੰਨੇ ਐਕਟਿਵ ਨੇ ਜਾਂ ਜਿੰਨੇ ਨੌਜਵਾਨਾਂ ਦੇ ਮਨਾਂ 'ਚ ਰੋਸ ਸੀ ਕਿ ਯਾਰ ਭਾਨੇ ਸਿੱਧੂ ਨਾਲ ਮਾੜੀ ਕੀਤੀ, ਉਹ ਪਹਿਲਾਂ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਸੀ। ਮੈਨੂੰ ਤਾਂ ਇਹ ਲੱਗਦਾ ਕਿ ਇਹ ਸਾਰਾ ਵੱਡਾ ਵਰਤਾਂਤ ਸਿਰਜ ਕੇ ਜਾਂ ਕਹਿ ਲਓ ਕਿ ਜਾਣਬੁੱਝ ਕੇ ਟਾਰਗੇਟ ਕਰਕੇ ਭਾਨਾ ਸਿੱਧੂ ਨੂੰ ਸਰਕਾਰ ਨੇ ਜਾਂ ਆਮ ਆਦਮੀ ਪਾਰਟੀ ਨੇ ਆਪਣਾ ਨੁਕਸਾਨ ਕਰਾ ਲਿਆ। ਮੈਨੂੰ ਨਹੀਂ ਲੱਗਦਾ ਕਿ ਉਹ ਅਕਾਲੀ ਦਲ ਦੇ ਵੋਟਰ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਕਾਂਗਰਸ ਦੇ ਪੱਕੇ ਨੇ, ਮੈਨੂੰ ਤਾਂ ਲੱਗਦਾ ਉਹ ਆਪ ਵਾਲਿਆਂ ਦੇ ਸੀਗੇ।
ਦੇਖੋ, ਪਹਿਲੀ ਗੱਲ
ਜੇ ਉਹ ਇਹ ਨਾ ਕਰਦੇ, ਹੋ ਸਕਦਾ ਆਮ ਆਦਮੀ ਪਾਰਟੀ ਦੀ ਜਿਹੜੀ ਸਾਖ ਹੈ ਸੰਗਰੂਰ, ਬਰਨਾਲਾ, ਉਹ ਏਰੀਏ ਦੇ ਵਿੱਚ ਬਣੀ ਰਹਿੰਦੀ।
ਪਹਿਲੀ ਗੱਲ ਤਾਂ ਇਹ ਹੈ ਵੀ ਲੋਕ ਸਤੇ ਹੋਏ ਨੇ, ਤੰਤਰ ਫੇਲ ਹੋਇਆ ਹੋਇਆ, ਸਿਆਸੀ ਪਾਰਟੀਆਂ ਕੋਲ ਕੋਈ ਵੱਖਰਾ ਵਰਤਾਂਤ ਨਹੀਂ। ਇਸ ਕਰਕੇ ਹੋ ਗਿਆ ਵੀ ਸਰਕਾਰ ਦੀ ਅੜੀ ਭੰਨਣੀ ਆ। ਪੁਲਿਸ ਦੀ ਦੁਰਵਰਤੋਂ ਇਹਨਾਂ ਨੇ ਕੋਈ ਪਹਿਲੀ ਵਾਰ ਕੀਤੀ ਆ?
ਉਹ ਬਿਲਕੁਲ ਕਰਦੇ ਆ ਪਹਿਲਾਂ ਵੀ,
ਦਿੱਲੀ ਦਿੱਲੀ ਦਿੱਲੀੋਂ ਕੌਣ ਉਹ ਬੱਗਾ ਚੱਕ ਲਿਆਂਦਾ ਜੀ, ਉਹ ਕਵੀ ਆ ਜਿਹੜਾ ਉਹਦੇ ਖਿਲਾਫ ਕੇਸ ਪਾਤਾ ਜੀ, ਅਲਕਾ ਲਾਂਬਾ ਪਾਸਾ ਦੀ ਝੋਟੇ ਦੇ ਖਿਲਾਫ ਪਾਤਾ ਜੀ। ਮਤਲਬ ਥੁੱਕ ਚੱਟਣ ਦੀ ਆਦਤ ਹੋ ਗਈ। ਦੂਜੇ ਪਾਸੇ ਹਾਈ ਕੋਰਟ 'ਚ ਰੱਦ ਹੋਈਆਂ ਜਾਂਦੀਆਂ ਨੇ ਇਹਨਾਂ ਦੇ ਕਿੰਨੇ ਫੈਸਲੇ ਸਾਰੇ ਲਗਾਤਾਰ ਹੋ ਰਹੇ ਨੇ। ਲੋਕਾਂ ਦੀ ਜਿੱਤ ਆਪਾਂ ਕਹਿ ਸਕਦੇ ਹਾਂ, ਪਰ ਇਸ ਸਾਰੇ ਦੌਰਾਨ ਇਮੀਗ੍ਰੇਸ਼ਨ ਮਾਫੀਏ ਬਾਰੇ ਕੌਣ ਬੋਲਿਆ? ਠੀਕ ਆ, ਪੰਦਰਾਂ ਬੰਦਿਆਂ ਦੇ ਪੈਸੇ ਉਹਨੇ ਵਾਪਸ ਦਵਾਤੇ, ਉਹਨਾਂ ਖਾਤਰ ਭਾਨਾ ਰੱਬ ਆ। ਪਰ ਜੇ ਪੀਪਲ ਮੂਵਮੈਂਟ, ਜੇ ਲੋਕਾਂ ਦਾ ਐਡਾ ਵੱਡਾ ਹੁੰਗਾਰਾ ਸੀ, ਇਹ ਸਵਾਲ ਕਿਉਂ ਨਹੀਂ ਉੱਠਿਆ ਵੀ ਸਰਕਾਰ ਨੀਤੀ ਦੱਸੇ? ਹਜ਼ਾਰਾਂ ਲੋਕ ਉਹ ਨੇ ਜਿਹੜੇ ਘਰੇ ਬੈਠੇ ਨੇ, ਇਕੱਲੇ ਇਹੀ ਤਾਂ ਨਹੀਂ ਲੁੱਟੇ ਜਿਹੜੇ ਭਾਨੇ ਕੋਲ ਗਏ ਨੇ।
ਬਿਲਕੁਲ।
ਸੋ ਇਸ ਕਰਕੇ ਉਹ ਮਾਫੀਏ ਦੇ ਖਿਲਾਫ ਕੋਈ ਵੀ ਨਹੀਂ ਬੋਲਿਆ। ਭਗਵੰਤ ਮਾਨ ਵੀ ਬੋਲਿਆ, ਮੈਂ ਸਭ ਤੋਂ ਵੱਧ ਬੋਲਿਆ ਜੀ, ਬੋਲਿਆ। ਤੂੰ ਅੱਜ ਤੱਕ ਕਿਹੜੇ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਉਹ ਦੱਸ ਨਾ, ਕਿਹਦੇ ਖਿਲਾਫ ਕਰਵਾਈ ਹੈ ਉਹ ਦੱਸ ਨਾ।
ਨਹੀਂ, ਇਹਨਾਂ ਨੇ ਇੰਨਾ ਕਿਹਾ ਭਗਵੰਤ ਮਾਨ ਨੇ ਬੋਲਦੇ ਹੋਏ ਕਿ ਅਸੀਂ ਐਵੇਂ ਦਾ ਕਾਨੂੰਨ ਬਣਾ ਲਿਆ, ਉਹਨਾਂ ਦੀਆਂ ਜਾਇਦਾਦਾਂ ਅਟੈਚ ਕਰਾਂਗੇ, ਹੋਰ ਕਰਾਂਗੇ, ਬਦਾ ਜੋ ਮੰਤਰੀ ਮੰਡਲ ਦੇ ਵਿੱਚ ਅਸੀਂ ਫੈਸਲਾ ਕਰ ਲਿਆ, ਪਰ ਇੰਪਲੀਮੈਂਟ ਨਹੀਂ ਹੋ ਰਿਹਾ। ਬਾਕੀ ਮੈਂ ਵੀ ਬਹੁਤ ਸਾਰੇ ਦੇਖਿਆ ਮੋਹਾਲੀ, ਬਹੁਤ ਸਾਰੇ ਮੇਰੇ ਪਿੰਡ ਦਾ ਖੁਦ ਦਾ ਇੱਕ ਮੁੰਡਾ ਸੁਸਾਈਡ ਕਰ ਗਿਆ, ਏਜੰਟ ਨੇ ਪੈਸੇ ਮਾਰ ਲਏ ਸੀ ਉਹਦੇ, ਅੰਮ੍ਰਿਤਸਰ ਤੋਂ ਦੇਖਿਆ ਹੋਣਾ ਇੱਕ ਹੋਟਲ ਦੇ ਵਿੱਚ ਮਰ ਗਿਆ ਸੀ ਉਹ। ਇਹ ਕਿਤੇ ਨਾ ਕਿਤੇ ਸਤਾਏ ਤਾਂ ਹੋਏ ਲੋਕ ਨੇ। ਸਰਕਾਰ ਵੀ ਫੇਲ ਆ, ਮੈਂ ਵੀ ਮੰਨਦਾ, ਪਰ ਸਰਕਾਰ ਨੂੰ ਫਿਰ ਆਪਣੇ ਖਿਲਾਫ ਹੀ ਕਿਉਂ ਮੋਰਚਾ ਲਵਾਉਣ ਦੀ ਲੋੜ ਪਈ?
ਨਹੀਂ, ਇੰਨੀਆਂ ਸਿੱਧੀਆਂ ਗੱਲਾਂ ਨਹੀਂ ਹੁੰਦੀਆਂ ਜੀ ਵੀ ਉਹ ਆਪ ਦਾ ਮੋਰਚਾ ਲਵਾਇਆ। ਤੁਸੀਂ ਇੱਕ ਇਸ਼ੂ ਉਭਾਰਨਾ, ਡਾਈਵਰਟ ਕਰਨੀ ਆ ਲੋਕਾਂ ਦੀ। ਇੱਕ ਕਿਸਾਨ ਹੋ ਜਾਂਦਾ, ਮਤਲਬ ਕਈ ਵਾਰ ਇਹ ਵੀ ਹੁੰਦਾ ਲੱਲੂ ਕਰੇ ਕਿ ਲੱਲੀਆਂ ਰੱਬ ਸਿੱਧੀਆਂ ਪਾਵੇ।
ਕਈ ਵਾਰੀ ਲੈਣੇ ਦੇ ਦੇਣੇ ਵੀ ਪੈ ਜਾਂਦੇ ਆ। ਓਕੇ।
ਕਿਸਾਨ ਅੰਦੋਲਨ ਦਾ ਮੂੰਹਾਂ ਬੰਨਿਆ ਜਾ ਰਿਹਾ, ਚਾਹੇ ਦੋ ਧਿਰਾਂ ਨੇ ਇਕੱਠੇ ਹੋ ਕੇ, ਇੱਕ ਤਾਂ ਉਹ ਜਾ ਰਿਹਾ ਤੇਰਾਂ ਫਰਵਰੀ ਨੂੰ ਜਾ ਰਹੇ ਨੇ, ਸੋਲਾਂ ਨੂੰ ਇਹ ਆ।
ਹੂੰ
ਤੁਸੀਂ ਕਿਸਾਨ ਜਥੇਬੰਦੀ ਕਹੀ ਉਹ ਚੱਕਰ ਦੇ ਵਿੱਚ ਉਲਝ ਗਈਆਂ। ਤੇ ਲੱਖੇ ਨੇ ਸੱਦਾ ਦਿੱਤਾ ਗਾਹਾਂ ਵੀ ਉਹ ਜਿਹੜਾ ਗੈਰ ਰਾਜਨੀਤਿਕ ਮੋਰਚਾ ਆਪਾਂ ਉਹਦੇ ਅੰਦੋਲਨ 'ਚ ਸ਼ਾਮਲ ਹੋਣਾ, ਤੇ ਆਪਣੇ ਆਪ ਨੂੰ ਕਮਾਂਡਰ ਐਲਾਨ ਤੇ ਇਸ ਜਿੱਤ ਦਾ।
ਹੂੰ
ਤੇ ਪਹਿਲਾਂ ਇਹਨੇ ਕਿਸਾਨ ਅੰਦੋਲਨ 'ਚ ਕੀ ਕੀਤਾ ਸੀ? ਹੁਣ ਤਾਂ ਫਿਰ ਇਹਦਾ ਮਤਲਬ ਉਦੋਂ ਤਾਕਤ ਵੱਧ ਗਈ, ਉੱਥੇ ਜਾ ਕੇ ਫਿਰ ਡਿਕਟੇਟ ਕਰੂ। ਕਿਉਂਕਿ ਜਿਹਦੇ ਕੋਲ ਕੋਈ ਜਥੇਬੰਦੀ ਨਹੀਂ, ਜਵਾਬਦੇਹੀ ਨਹੀਂ, ਜਿਹਨੂੰ ਕਹਿੰਦਾ ਨਾ ਰਨ ਨਹੀਂ ਨਾ ਕੰਨ।
ਹੋਰ ਤੁਹਾਡੀ ਗੱਲ ਠੀਕ ਹੈ, ਪਰ ਲੱਖੇ ਤੇ ਇੱਕ ਹੋਰ ਵੀ ਤਵਾ ਲੱਗਦਾ ਕਿ ਲੱਖਾ ਜਾਣਬੁੱਝ ਕੇ ਨੂੰ ਰਾਉਂਡ ਅਪ ਨਹੀਂ ਕੀਤਾ ਪੁਲਿਸ ਨੇ। ਲੱਖਾ ਕਹਿੰਦਾ ਵੀ ਮੈਂ ਆਪਣਾ ਫੋਨ ਬੰਦ ਰੱਖਿਆ ਸੀ, ਮੈਂ ਤਾਂ ਸਾਈਡ ਤੇ ਹੋਇਆ ਹੋਇਆ ਸੀ। ਹੋ ਸਕਦਾ ਲੱਖਾ ਇੰਨੀਆਂ ਲੰਮੀਆਂ ਮੂਵਮੈਂਟਾਂ ਚੋਂ ਲੰਘਿਆ, ਖਿਡਾਰੀ ਬਣ ਜਾਂਦੇ ਆ ਬੰਦੇ, ਪਹਿਲਾਂ ਗੈਂਗਸਟਰ ਵੀ ਰਿਹਾ, ਉਹਨੂੰ ਟੈਕਟ ਆਉਂਦੇ ਆ ਕਿ ਪੁਲਿਸ ਤੋਂ ਬਚਣਾ ਕਿਵੇਂ ਆ। ਹੋ ਸਕਦਾ ਆਪਦੀ ਹੁਸ਼ਿਆਰੀ ਨਾਲ ਬਚ ਗਿਆ ਹੋਵੇ, ਪਰ ਲੋਕ ਕਹਿੰਦੇ ਆ ਕਿ ਸਰਕਾਰ ਨੇ ਬਚਾ ਲਿਆ।
ਮੈਂ ਕਹਿੰਦਾ ਮੰਨ ਲਓ, ਕਿਉਂਕਿ ਗਾਉਂਡਰ ਰਿਹਾ, ਬਦਮਾਸ਼ ਰਿਹਾ, ਇਹ ਇਹ ਹੋ ਸਕਦਾ ਇਹ ਹੋਵੇ, ਪਰ ਜਦੋਂ ਨਾਲ ਗਨਮੈਨ ਵੀ ਹੋਣ, ਤੁਹਾਡੀ ਪਛਾਣ ਵੀ ਨਾ ਬਦਲੀ ਹੋਵੇ। ਆਪਾਂ ਵੀ ਰਹੇ ਆ ਭਗੌੜੇ, ਨਹੀਂ ਤੇ ਮੇਰੇ ਸਾਹਮਣੇ ਨਹੀਂ ਆਈ ਹੋ ਹੋ
ਨਹੀਂ, ਪਛਾਣ ਬਦਲੀ ਆ ਉਹਦੀ, ਉਹਨੇ ਨਹੀਂ ਚੇਂਜ ਕੀਤੀ ਆ। ਪਹਿਲਾਂ ਖੇਤਾਂ 'ਚ ਜਾ ਕੇ ਹੋਰ ਕੱਪੜੇ ਸੀ, ਫਿਰ ਗੱਡੀ 'ਚ ਬੈਠੇ ਹੋਏ।
ਪਰ ਉਹਦੇ ਉਹ ਸਭ ਤੋਂ ਪਹਿਲਾਂ ਉਹਨੂੰ ਇਹ ਕਰਨਾ ਚਾਹੀਦਾ ਸੀ ਵੀ ਸਾਰੇ ਲੀਡਰ ਬੁਲਾਓ ਜਿਹੜੇ ਘਰਾਂ 'ਚ ਨਜ਼ਰਬੰਦ ਕੀਤੇ ਨੇ। ਫਿਰ ਇਕੱਲੇ ਹੀ ਉਹ ਨਜ਼ਰਬੰਦ ਹੋ ਗਏ, ਇਕੱਲੇ ਹੀ ਨਹੀਂ ਤੈਅ ਕਰ ਲਿਆ, ਤੈਅ ਵੀ ਉਹ ਕਰ ਲਿਆ ਵੀ ਛੇ ਦਿਨਾਂ ਨੂੰ ਛੱਡਾਂਗੇ। ਪਹਿਲਾਂ ਇੱਥੇ
ਨਹੀਂ, ਲੋਕਾਂ ਤੋਂ ਰਾਇ ਲਈ ਆ। ਦੇਖੋ, ਉਹਦਾ ਵਿਰੋਧ ਹੋ ਗਿਆ ਵੀ ਨਹੀਂ ਇਸ ਤਾਂ ਮੋਰਚਾ ਲਾਵਾਂਗੇ, ਹੁਣ ਹੀ ਛਡਾਉਣਾ। ਮੁੰਡਿਆਂ ਨੇ ਪੁੱਛਿਆ, ਫਿਰ ਉਹਨੇ ਦੱਸਿਆ ਵੀ ਯਾਰ ਜਿਹੜੇ ਮਦਈ ਨੇ, ਜਿਨ੍ਹਾਂ ਨੇ ਪਰਚੇ ਦਰਜ ਕਰੇ ਨੇ ਪ੍ਰਾਈਵੇਟ ਬੰਦੇ ਆ, ਜੇ ਪੁਲਿਸ ਨੇ ਕਰਾਇਆ ਹੁੰਦੇ ਪੁਲਿਸ ਵਾਪਸ ਲੈ ਲੈਂਦੀ, ਇਸ ਕਰਕੇ ਛੇ ਦਿਨ ਦਿੱਤੇ ਆ। ਉਹ ਕਹਿੰਦਾ ਜੇਕਰ ਨਹੀਂ ਮਸਲਾ ਹੱਲ ਹੋਇਆ ਆਪਾਂ ਫੇਰ ਉਰੇ ਧਰਨਾ ਦੇ ਦਾਂਗੇ, ਫੇਰ ਸਹਿਮਤੀ ਦਿੱਤੀ। ਲੋਕਾਂ ਤੋਂ ਸਾਰਿਆਂ ਤੋਂ ਪੁੱਛਦਾ, ਹਰ ਗੱਲ ਦਾ ਜਵਾਬ ਦਿੰਦਾ ਰਿਹਾ ਉਸ ਦਿਨ। ਮੈਂ ਸਾਰਾ ਦਿਨ ਉਹ ਸਾਰੀ ਦੇਖਦਾ ਰਿਹਾ ਸੀ ਮੂਵਮੈਂਟ।
ਮੈਂ ਸਾਰੀ ਦੇਖੀ ਆ, ਉਹ ਜਵਾਬ ਦਿੱਤਾ, ਪਰ ਹੈ ਤਾਂ ਕੱਲੀ ਅਗਲੇ ਨੇ ਸਵਾਲ ਕੀਤੇ, ਉਹਦਾ ਜਵਾਬ ਦਿੱਤੇ।
ਹੂੰ
ਇਹ ਗੱਲ ਉਦੋਂ ਪਹਿਲੀ ਮੀਟਿੰਗ ਵੇਲੇ ਕਿਉਂ ਨਹੀਂ ਹੋਈ ਜਦੋਂ ਉਹ ਕਹਿੰਦੇ ਸੀ ਨਵਾਂ ਪਰਚਾ ਨਹੀਂ ਪਾਵਾਂਗੇ, ਇਹ ਇਹਦੇ ਵਿੱਚੋਂ ਤੁਸੀਂ ਜ਼ਮਾਨਤ ਕਰਾ ਲਿਓ?
ਦੋ ਦਿਨ ਮੀਟਿੰਗਾਂ ਹੋਈਆਂ। ਹੂੰ
ਉਦੋਂ ਨਹੀਂ ਪਤਾ ਸੀ ਮਦਈਆਂ ਨੇ ਪ੍ਰਾਈਵੇਟ ਉਹਨਾਂ ਦਾ ਕੀਤਾ ਹੋਇਆ। ਅੱਜ ਇਹ ਗੱਲ ਕਿਵੇਂ ਆਈ? ਇਹਦਾ ਮਤਲਬ ਪੁਲਿਸ ਨੇ ਸ਼ਿਸ਼ਕੇਰ ਕੇ ਪਰਚੇ ਦਰਜ ਕਰਵਾਏ ਸੀ, ਪੁਲਿਸ ਉਹਨਾਂ ਨੂੰ ਕਦੋਂ ਵਾਪਸ ਲੈ ਲਓ, ਲੈ ਲੈਣਗੇ, ਕਿਉਂਕਿ ਇਹ ਜਿਹੇ ਸੈਂਕੜੇ ਕੇਸ ਨੇ ਇਹ ਜਿਹੇ ਜੀ।
ਬਿਲਕੁਲ।
ਐਵੇਂ ਥੋੜ੍ਹਾ ਅਚਾਨਕ ਇਮੀਗ੍ਰੇਟ ਏਜੰਟ ਆ ਜਿਹੜੇ ਮਾਈਗ੍ਰੇਸ਼ਨ ਇਮੀਗ੍ਰੇਸ਼ਨ ਵਾਲੇ, ਉਹਨਾਂ ਨੂੰ ਹੋਇਆ ਵੀ ਹੁਣ ਆਪਾਂ ਭਾਨੇ ਸਿੱਧੂ ਦੇ ਖਿਲਾਫ ਪਰਚੇ ਦਰਜ ਕਰਾਈਏ।
ਤੇ ਮੈਂ ਤੇ ਮੈਂ ਹੋਰ ਨਜ਼ਰੇ ਤੋਂ ਦੇਖਦਾ, ਜਿਸ ਤਰ੍ਹਾਂ ਤੁਹਾਡੇ ਯਾਦ ਹੋਣਾ ਮਜੀਠੀਏ ਨੂੰ ਵੀ ਵਾਰ-ਵਾਰ ਟਾਰਗੇਟ ਕਰ ਦਿੱਤਾ ਜਾਂਦਾ, ਜਾਂ ਸੁਖਪਾਲ ਖਹਿਰੇ ਦੀ ਉਦਾਹਰਨ ਸਾਹਮਣੇ ਆ, ਇਹ ਵੀ ਦੋ ਬੰਦੇ ਤਿੱਖਾ ਬੋਲਣ ਲੱਗੇ ਸੀ ਹੁਣ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਪਹਿਲਾਂ ਨਹੀਂ ਸੀ ਬੋਲਦੇ ਉਵੇਂ। ਪਹਿਲਾਂ ਇਹਨਾਂ ਨੂੰ ਲੱਗਦਾ ਸੀ ਭਗਵੰਤ ਮਾਨ ਨਾਲ ਮੀਟਿੰਗਾਂ ਵੀ ਕਰਕੇ ਗਏ ਨੇ ਕਿ ਸੈਟਿੰਗ ਜੀ ਬਣ ਜੇਗੀ, ਸਾਡੇ ਕਹਿਣ ਤੇ ਮਾੜੇ ਮੋਟੇ ਕੰਮ ਹੋ ਜਾਣਗੇ। ਭਗਵੰਤ ਮਾਨ ਨੂੰ ਇਹ ਸਰਕਾਰ ਨੂੰ ਲੱਗਦਾ ਹੋਵੇ ਕਿ ਯਾਰ ਇਹਨਾਂ ਨੂੰ ਵੀ ਠੋਕ ਦਿਓ, ਮੈਨੂੰ ਇਹ ਲੱਗਦਾ ਵੀ ਤਾਂ
ਮੈਨੂੰ ਖੋਖਰ ਸਾਹਿਬ ਇਹ ਦੱਸੋ, ਮਨੁੱਖੀ ਹੱਕਾਂ ਦਾ ਮਸਲਾ ਕੀ ਹੁੰਦਾ? ਇਹ ਕੋਈ ਲਿਖ ਕੇ ਦਿੱਤਾ ਹੋਇਆ ਵੀ ਸਰਕਾਰ ਦੇ ਖਿਲਾਫ ਆਹ ਸ਼ਬਦ ਵਰਤਣੇ ਜਾਂ ਨਹੀਂ ਵਰਤ ਰਹੇ? ਤੋਂ ਗੁੱਸਾ ਹੁੰਦਾ, ਮਸਲਾ ਹੁੰਦਾ, ਤੁਸੀਂ ਕਹਿ ਦਿੰਦੇ ਹੋ। ਮੈਂ ਵੀ ਕਹਿ ਦਿੰਦਾ ਐਲਾਨਵੰਤ ਦੀ ਸਰਕਾਰ ਆ, ਇਹ ਐਲਾਨ ਕਰਦੀ ਆ, ਲਾਗੂ ਨਹੀਂ ਕਰਦੀ।
ਨਹੀਂ, ਪਰ ਇਹ ਸਰਕਾਰ ਹੋਰ ਤਰ੍ਹਾਂ ਦੀ ਆ। ਮੈਂ ਵੀ ਮੈਨੂੰ ਵੀ ਕਈ ਸਾਲ ਹੋ ਗਏ ਪੱਤਰਕਾਰੀ 'ਚ, ਕੋਈ ਵੀ ਸਰਕਾਰ ਪੱਤਰਕਾਰਾਂ ਤੇ ਕਬਜ਼ਾ ਨਹੀਂ ਕਰਨਾ ਚਾਹੁੰਦੀ, ਪੱਤਰਕਾਰਤਾ ਤੇ। ਇਹ ਸਰਕਾਰ ਨੇ ਪੱਤਰਕਾਰਤਾ ਤੇ ਵੀ ਕਬਜ਼ਾ ਕੀਤਾ ਹੋਇਆ। ਜੇ ਕੋਈ ਸੋਸ਼ਲ ਮੀਡੀਆ ਤੇ ਬੋਲਦਾ ਉਹਨੂੰ ਵੀ ਇਹ ਟਾਰਗੇਟ ਕਰਦੇ ਆ, ਤੰਗ ਕਰਦੇ ਆ। ਇਹ ਸਰਕਾਰ ਆਪਣੇ ਪੈਰੀਂ ਆਪ ਕੁਹਾੜਾ ਮਾਰੀ ਹੈ। ਮੈਂ ਤਾਂ ਖੁਦ ਕਹਿਣਾ, ਮਤਲਬ ਕਿਤੇ ਨਾ ਕਿਤੇ ਜ਼ਰੂਰੀ ਨਹੀਂ ਵੀ ਇਹ ਸਾਰਾ ਵਰਤਾਂਤ ਸਰਕਾਰ ਦੇ ਕਹਿਣ ਤੇ ਸਿਰਜਿਆ ਗਿਆ ਹੋਵੇ, ਜਾਂ ਪੁਲਿਸ ਨੇ ਜਿਵੇਂ ਪਰਚੇ ਦਰਜ ਕੀਤੇ ਆ, ਪੁਲਿਸ ਕਈ ਵਾਰੀ ਸਰਕਾਰ ਦਾ ਆਰਡਰ ਜ਼ਿਆਦਾ ਸਖਤੀ ਨਾਲ ਲਾਗੂ ਕਰਨ ਲੱਗ ਜਾਂਦੇ, ਫਿਰ ਲੈਣੇ ਦੇ ਦੇਣੇ ਪੈ ਜਾਂਦੇ ਆ।
ਦੇਖੋ ਜੀ, ਆਪਾਂ ਹੁਣ ਵਿੱਚ ਤਾਂ ਨਹੀਂ ਸਰਕਾਰ ਦੇ, ਆਪਾਂ ਤਾਂ ਬਾਹਰੋਂ ਖੜੇ ਘਟਨਾਵਾਂ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ।
ਹੂੰ ਓਕੇ ਜੋੜ
ਇਸ ਕਰਕੇ ਆ ਹੁਣ ਸਵਾਲ ਲੋਕ ਕਰਦੇ ਨੇ, ਅੰਮ੍ਰਿਤਪਾਲ ਵੇਲੇ ਲੋਕ ਇਕੱਠੇ ਕਿਉਂ ਨਹੀਂ ਹੋਏ? ਦੀਪ ਸਿੱਧੂ ਵੇਲੇ ਜਦੋਂ ਉਦੋਂ ਲੋਕ ਇਕੱਠੇ ਕਿਉਂ ਨਹੀਂ ਹੋਏ? ਹੁਣ ਜਦੋਂ ਕੋਈ ਸਿੱਧਾ ਉਹਦਾ ਵਰਤਾਂਤ ਸਟੇਟ ਨਾਲ ਟਕਰਾਅ ਚ ਆ, ਜੇ ਬੰਦੇ ਨੇ ਥਾਣੇ ਤੇ ਜਾ ਕੇ ਕਬਜ਼ਾ ਕੀਤਾ, ਜਿਹੜਾ ਬੰਦਾ ਖਾਲਿਸਤਾਨ ਦੀ ਸਿਆਸਤ ਨੂੰ ਉਭਾਰ ਰਿਹਾ, ਉਹਦੇ ਹੱਕ 'ਚ ਇਕੱਠਾ ਹੋਣ ਦਾ ਮਤਲਬ ਹੋਰ ਆ।
ਹੂੰ ਉਹ ਤਾਂ ਸਿੱਧੀਆਂ ਡਾਂਗਾਂ ਖਾਣ ਵਾਲੀ ਗੱਲ ਆ।
ਸਿੱਧੀਆਂ ਡਾਂਗਾਂ ਖਾਣ ਵਾਲੀ, ਅੰਦਰ ਜਾਣ ਵਾਲੀ ਆ, ਤੇ ਅਗਲੇ ਨੇ ਭੇਜੇ ਆ। ਸੋ ਇਹ ਇਸ ਕਰਕੇ ਇਹ ਮਾਮਲਾ ਹੀ ਦਿਸ ਰਿਹਾ ਤੁਹਾਨੂੰ ਵੀ ਯਾਰ ਐਡੀ ਕੀ ਭਾਨੇ ਸਿੱਧੂ ਨੇ ਕੀ ਕਰ ਲਿਆ, ਪੈਸੇ ਦਵਾਏ ਨੇ, ਕਿੱਡਾ ਕੁ ਜੁਰਮ ਕਰਤਾ, ਚੇਨੀ ਦਾ ਪਾਤਾ। ਉੱਥੇ ਜਾਣਾ ਸੌਖਾ, ਉਹ 'ਚ ਖਤਰਾ ਘੱਟ ਆ, ਜਿਹਦੇ ਵਿੱਚ ਪਤਾ ਵੀ ਸਰਕਾਰ ਪਿੱਛੇ ਵੀ ਹਟ ਸਕਦੀ ਆ। ਸਰਕਾਰ ਨੇ ਹਾਰੀ ਹੋਆ ਸਰਕਾਰ ਚਾਹੇ ਚਲੋ।
ਬਿਲਕੁਲ। ਤੁਹਾਨੂੰ ਲੱਗਦਾ ਕਿ ਇਹਦਾ ਨੁਕਸਾਨ ਹੋਵੇਗਾ ਸਾਰੇ ਵਰਤਾਰੇ ਦਾ ਸਰਕਾਰ ਨੂੰ ਆਹ ਲੋਕ ਸਭਾ ਚੋਣਾਂ 'ਚ?
ਬਿਲਕੁਲ ਹੋ ਜੀ, ਬਿਲਕੁਲ ਹੋਈ।
ਓਕੇ।
ਇੱਕ ਵਰਤਾਰਾ ਥੋੜੋ ਆ, ਤੁਸੀਂ ਕਿੰਨੇ ਵਰਤਾਰੇ ਨੇ ਦੇਖੋ।
ਹੂੰ ਖੈਰੇ ਵਾਲਾ ਵੀ ਨਾਲ ਜੋੜ ਲਓ।
ਹਾਂ, ਖੈਰੇ ਵਾਲਾ ਵੀ ਆ, ਇਹਦਾ ਵੀ ਆ, ਹੋਰ ਕਿੰਨੇ ਵਰਤਾਰੇ ਨੇ। ਮਤਲਬ ਤੁਸੀਂ ਇੱਕ ਪਾਸੇ ਅਮਲੀ ਤੌਰ ਤੇ ਚਲੋ ਮੰਨ ਲਓ ਜੀ, ਉਹ ਕਹਿੰਦੇ ਕੇਸ ਵਾਪਸ ਕਰਾਵਾਂਗੇ। ਪੁਲਿਸ ਵਾਲਿਆਂ ਨੂੰ ਕੀ ਹੱਕ ਆ ਕੇਸ ਵਾਪਸ ਕਰਾਉਣ ਦਾ? ਜਦੋਂ ਐਫ ਆਈ ਆਰ ਹੋ ਗਈ, ਤੁਸੀਂ ਰਿਮਾਂਡ ਲੈ ਲਏ, ਅਦਾਲਤਾਂ 'ਚ ਕੇਸ ਚਲੇ ਗਏ, ਇਹਦਾ ਮਤਲਬ ਤੁਸੀਂ ਪਹਿਲਾਂ ਬੰਦਿਆਂ ਤੇ ਦਬਾਅ ਪਾ ਕੇ ਕੇਸ ਦਰਜ ਕਰਾਏ, ਸ਼ਹਿ ਦੇ ਕੇ, ਹੁਣ ਦਬਾਅ ਪਾ ਕੇ ਉਹਨਾਂ ਤੋਂ ਵਾਪਸ ਕਰਾਓਗੇ।
ਹੂੰ
ਜੇ ਪੁਲਿਸ ਗਲਤ ਸੀ ਤਾਂ ਜਿਨ੍ਹਾਂ ਨੇ ਕੇਸ ਦਰਜ ਕੀਤੇ ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ, ਤੇ ਪਬਲਿਕਲੀ ਮਾਫੀ ਕਿਉਂ ਨਹੀਂ ਮੰਗਦੇ ਪੁਲਿਸ ਵਾਲੇ ਅਫਸਰ?
ਹੂੰ ਬਿਲਕੁਲ।
ਸੋ ਇਸ ਕਰਕੇ ਕਹੂੰ ਕੱਪੜੇ ਹੋ ਗਿਆ।
ਇਹ ਤਾਂ ਜਿਹੜਾ ਕਾਨੂੰਨ ਨੂੰ ਲਾਗੂ ਕਰਨ ਵਾਲਿਆਂ 'ਚ ਵੱਡਾ ਖੋਟ ਹੈ। ਇਹ ਤਾਂ ਤਾਂਹੀਓ ਤਾਂ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਇੰਨੇ ਹੋਏ, ਤਾਂਹੀਓ ਮਾਵਾਂ ਦੇ ਪੁੱਤ ਮਾਰੇ ਗਏ, ਨਜਾਇਜ਼ ਵੀ ਮਾਰੇ ਗਏ। ਸੋ ਗੜਬੜ ਵੱਡੀ ਆ। ਤੁਹਾਡਾ ਕੀ ਮਤਲਬ, ਤੁਹਾਡਾ ਇੱਕ ਨਜ਼ਰੀਆ ਹਰ ਗੱਲ ਤੇ ਵੱਖਰਾ ਹੋ ਜਾਂਦਾ ਕਈ ਵਾਰ। ਅੰਮ੍ਰਿਤਪਾਲ ਦੇ ਤੁਸੀਂ ਠੋਕਦੇ ਰਹੇ ਪਹਿਲਾਂ, ਜਦੋਂ ਅੰਮ੍ਰਿਤਪਾਲ ਤੇ ਕੇਸ ਬਣ ਗਿਆ ਤੁਸੀਂ ਉਹਦੀ ਸਪੋਰਟ ਕੀਤੀ ਕਿ ਐ ਨਹੀਂ ਕਰਨਾ ਚਾਹੀਦਾ, ਡਿਬਰੂਗੜ੍ਹ ਨਹੀਂ ਭੇਜਣਾ ਚਾਹੀਦਾ। ਹੁਣ ਲੱਖੇ ਸਿਧਾਣੇ ਵਾਲੇ ਮਾਮਲੇ 'ਚ, ਭਾਨਾ ਸਿੱਧੂ ਵਾਲੇ ਮਾਮਲੇ 'ਚ ਸਾਰੇ ਲੋਕ ਸਰਕਾਰ ਦੇ ਐਂਟੀ ਸੀ, ਤੁਸੀਂ ਕਹਿ ਰਹੇ ਸੀ ਇਹਨਾਂ ਪੱਲੇ ਕੁਛ ਨਹੀਂ। ਤੁਹਾਡਾ ਨਜ਼ਰੀਆ ਵੱਖਰਾ ਜਿਹਾ ਕਿਉਂ ਹੋ ਜਾਂਦਾ? ਮੇਰਾ ਸਵਾਲ ਹੈ।
ਨਹੀਂ, ਦੋ ਗੱਲਾਂ ਨੇ। ਜਦੋਂ ਆਪਾਂ ਪੱਲੇ ਕੁਛ ਨਹੀਂ ਕਹਿੰਦੇ ਆ, ਉਹ ਮੇਰਾ ਮਤਲਬ ਸਿਆਸੀ ਸੇਧ ਤੋਂ, ਸਿਆਸੀ ਸੇਧ ਇਹਨਾਂ ਦੇ ਹੈ ਨਹੀਂ ਕੋਲੇ, ਕੋਈ ਇਹਨਾਂ ਦਾ ਵਰਤਾਂਤ ਨਹੀਂ, ਕੋਈ ਇਹਨਾਂ ਦੀ ਜਥੇਬੰਦੀ ਨਹੀਂ, ਕੋਈ ਕਿਸੇ ਗੱਲ 'ਚ ਪਾਰਦਰਸ਼ਤਾ ਨਹੀਂ, ਕੋਈ ਜਵਾਬਦੇਹੀ ਨਹੀਂ।
ਹੂੰ
ਜਦੋਂ ਮੈਂ ਮੈਂ ਨਹੀਂ ਕਿਹਾ ਵੀ ਇਹ ਸਰਕਾਰ ਨੇ ਕਰਾਇਆ, ਮਤਲਬ ਇਹ ਇਸ ਰੂਪ 'ਚ ਤੁਸੀਂ ਨਹੀਂ ਕਹਿ ਸਕਦੇ। ਅੰਮ੍ਰਿਤਪਾਲ ਨਾਲ ਮੇਰਾ ਵਿਚਾਰਾ, ਮਨੁੱਖੀ ਹੱਕ ਉਹਦੇ ਕੁਚਲੇ ਗਏ, ਉਹ ਤੇ ਉਹ ਕੇਸ ਪਾਤੇ ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਵੇਲੇ ਜੋਧਪੁਰੀਆਂ ਤੇ ਪਾਏ ਸੀ।
ਬਿਲਕੁਲ।
ਮੇਰੇ ਉਹ ਵੱਖਰੇ ਵਿਚਾਰ ਨੇ, ਪਰ ਉਹ ਤੇ ਜ਼ਬਰ ਆ ਜਿਹੜਾ, ਉਹਦਾ ਤਾਂ ਮੈਂ ਵਿਰੋਧ ਕਰਦਾ।
ਹੂੰ
ਜੇ ਭਾਨੇ ਸਿੱਧੂ ਤੇ ਗਲਤ ਕੇਸ ਪਾਇਆ, ਮੈਂ ਉਹਦਾ ਵਿਰੋਧ ਕਰੂੰ। ਮਤਲਬ ਜੇ ਉਹ ਤੇ ਤਸ਼ੱਦਦ ਹੋਇਆ ਹੋਊ, ਮੈਂ ਉਹਦਾ ਵੀ ਵਿਰੋਧ ਕਰੂੰ, ਜੇ ਤੁਹਾਡੇ ਸਾਹਮਣੇ ਗੱਲ ਆਊ। ਪਰ ਮੈਂ ਕਹਾਂ ਵੀ ਭਾਨਾ ਸਿੱਧੂ ਜਿਹੜੀ ਪੰਜਾਬ ਦੇ ਸੰਕਟ 'ਚ ਪੰਜਾਬ ਫਸਿਆ ਹੋਇਆ, ਇਹਦੇ ਕੋਲ ਇੱਕ ਸੇਧ ਆ ਲੋਕਾਂ ਲਈ, ਮਨੁੱਖਾਂ ਲਈ, ਸਿਰਫ ਵੋਟਾਂ ਲੈਣ ਦੀ ਗੱਲ।
ਬਿਲਕੁਲ।
ਸਿਰਫ ਇਹ ਆ ਵੀ ਆਪਾਂ ਐਮਐਲਏ ਜਾਂ ਐਮਪੀ ਬਣਨਾ, ਹੱਕ ਆ ਜੀ, ਸਦਕੇ ਲੜਨ, ਹਰ ਇੱਕ ਨੂੰ ਹੱਕ ਆ, ਪਰ ਤੁਸੀਂ ਵੋਟਾਂ ਦੀ ਸਿਆਸਤ ਕਰੋ ਇਨਸਾਫ ਦੀ ਸਿਆਸਤ ਦੀ ਥਾਂ, ਇਹਦੀ ਤਾਂ ਆਲੋਚਨਾ ਹੋਣੀ ਹੈ।
ਉਹ ਗਲਤ ਹੈ।
ਪੰਜਾਬ ਦਾ ਦੁਖਾਂਤ ਇਹੀ ਹੈ ਜੀ। ਤੁਸੀਂ ਜਿਹੜਾ ਤੁਸੀਂ ਗੱਲ ਕੀਤੀ, ਹਜ਼ਾਰਾਂ ਮੁੰਡੇ ਮੁਕਾਬਲਿਆਂ 'ਚ ਮਾਰਤੇ, ਵੋਟਾਂ ਦੀ ਸਿਆਸਤ ਕੀਤੀ, ਵਾਅਦਾ ਕੀਤਾ ਜੁਡੀਸ਼ੀਅਲ ਜਾਂਚ ਕਰਾਵਾਂਗੇ।
ਹੂੰ
ਆ ਨਹੀਂ ਸੀ ਉਦੋਂ ਵੀ ਆ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਰੀਕਨਸੀਲੀਏਸ਼ਨ ਕਮਿਸ਼ਨ ਦਾ ਨਹੀਂ ਸੀ, ਇਹ ਤਾਂ ਐਵੇਂ ਕਹੀ ਜਾਂਦੇ ਨੇ ਹੁਣ ਵੀ ਬਾਦਲ ਸਾਹਿਬ ਨੇ ਉਦੋਂ ਆਹ ਵਾਅਦਾ ਕੀਤਾ ਸੀ, ਦੂਜਾ ਕੀਤਾ ਸੀ, ਮੁੱਕਰ ਗਏ ਜੀ ਉਹ ਤੋਂ।
ਬਿਲਕੁਲ।
ਪੁਲਿਸ ਅਫਸਰਾਂ ਨੂੰ ਮਤਲਬ ਪੂਰਾ ਉਹ ਸਾਰਾ ਕੁਝ ਸ਼ਹਿ ਦੇਤੀ। ਹੁਣ ਆ ਬਹਿਬਲ ਕਲਾਂ ਕਾਂਡ ਹੋਰ ਸਾਰੇ ਕਾਸੇ ਤੇ ਇਨਸਾਫ ਦੀ ਸਿਆਸਤ ਨਹੀਂ ਹੋਈ, ਵੋਟਾਂ ਦੀ ਹੋਈ ਆ। ਕੰਵਰ ਵਿਜੇ ਪ੍ਰਤਾਪ ਸਿੰਘ ਦੁਹਾਈ ਪਾਈ ਜਾਂਦਾ, ਉਹ ਮੇਰੇ ਨਾਲ ਵਾਅਦੇ ਕੀਤੇ ਸੀ ਜਿਹੜੇ, ਉਹ ਉਹਨਾਂ ਦੀ ਤੁਸੀਂ ਕੀ ਗੱਲ ਕਰੋ। ਸੋ ਮੇਰੇ ਕਹਿਣ ਦਾ ਮਤਲਬ ਵਿਅਕਤੀਗਤ ਤੌਰ ਤੇ ਜੇ ਇਕੱਲਾ ਬੰਦਾ ਲੜਦਾ, ਉਹਦੀਆਂ ਆਪਦੀਆਂ ਸੀਮਤਾਂ ਨੇ, ਉਹਦੀਆਂ ਆਪਣੀਆਂ ਪ੍ਰਾਪਤੀਆਂ ਨੇ।
ਬਿਲਕੁਲ ਠੀਕ ਹੈ। ਪਰ ਮਾਲੀ ਜੀ, ਜਦੋਂ ਪੰਜਾਬ ਦੇ ਲੋਕਾਂ ਦੀ ਇੱਕ ਮਾਨਸਿਕਤਾ ਹੈ, ਉਹ ਦੁਖੀ ਨਾਲ ਖੜ ਜਾਂਦੇ ਆ, ਉਹ ਇੱਕ ਠੋਕ ਕੇ ਖੜ ਜਾਂਦੇ ਆ। ਕਈ ਵਾਰੀ ਜੇ ਕੋਈ ਪੀੜਤ ਹੋਵੇ ਜ਼ਿਆਦਾ ਹੀ, ਉਹਨੂੰ ਵੋਟਾਂ 'ਚ ਵੀ ਜਿਤਾ ਦਿੰਦੇ ਆ ਵੀ ਚੱਕੋ ਯਾਰ ਇਹਨੂੰ ਜਿਤਾ ਦਿਓ, ਕੋਈ ਗੱਲ ਨਹੀਂ, ਸਿਆਸਤ ਦੇ ਪੱਲੇ ਚਾਹੇ ਨਹੀਂ ਵੀ, ਇੱਕ ਆਹ ਦਾ ਨਾਰਾ ਮਾਰਦੇ ਆ। ਪਰ ਆਪਣੇ ਜਿਹੜੀਆਂ ਸਿਆਸੀ ਪਾਰਟੀਆਂ ਨੇ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਤੁਹਾਨੂੰ ਨਹੀਂ ਲੱਗਦਾ ਕਿ ਇਸ ਵਰਤਾਰੇ 'ਚ ਉਹ ਮਾਰ ਵੱਡੀ ਖਾ ਗਏ ਨੇ?
ਪੰਜਾਬ ਬਚਾਓ ਯਾਤਰਾ ਅੰਮ੍ਰਿਤਸਰ ਵੱਲ ਕੱਢ ਰਹੇ ਨੇ, ਲੋਕ ਦੁਖੀ ਸੰਗਰੂਰ ਦੇ ਨੇ, ਉਹਨਾਂ ਨੂੰ ਮੌਕੇ ਇੱਕ ਹੁੰਦਾ ਕਿ ਮੌਕੇ ਮੁਤਾਬਕ ਨਿਰਣੇ ਲੈਣੇ ਹੁੰਦੇ ਆ, ਤੁਹਾਨੂੰ ਨਹੀਂ ਲੱਗਦਾ ਕਿ ਵੱਡੀ ਮਾਰ ਖਾ ਗਈ?
ਨਹੀਂ, ਮੈਨੂੰ ਦੇਖੋ ਅਕਾਲੀ ਦਲ ਦੀ ਜਿਹੜੀ ਆਹ ਪੰਜਾਬ ਬਚਾਓ ਯਾਤਰਾ, ਇਹ ਤਾਂ ਤਾਲੋਂ ਕੁੱਤੀ ਡੂਮਣੀ ਗਾਵੇ ਆਲ ਪਤਾਲਾ। ਨਾ ਤੁਸੀਂ ਪਹਿਲਾਂ ਝੁੰਦਾ ਕਮੇਟੀ ਬਣਾਈ, ਨਾ ਉਹਦਾ ਕੋਈ ਮੂੰਹ ਮੱਥਾ ਬਣਾਇਆ, ਨਾ ਤੁਸੀਂ ਦੱਸ ਤਾਂ ਦੋ ਹੀ ਪੰਜਾਬ ਉੱਜੜ ਕਿਵੇਂ ਗਿਆ, ਬਚਾਉਣਾ ਕੀ ਤੋਂ ਆ?
ਰੈਲੇਵੈਂਸ ਕੋਈ ਨਹੀਂ। ਹੂੰ
ਜੇ ਤਾਂ ਇਹੀ ਕਹਿਣਾ ਉੱਤਰ ਕਾਟੋ ਮੈਂ ਚੜਾਂ, ਅਸੀਂ ਇਹਨਾਂ ਨਾਲੋਂ ਵਧੀਆ ਰਾਜ ਕਰ ਲੈਂਦੇ, ਇਹੀ ਕਹਿਣਾ ਨਾ।
ਹੂੰ
ਜੋ ਹੁਣ ਤੱਕ ਤੁਸੀਂ ਰਾਜ ਕੀਤਾ ਉਹਦਾ ਹਿਸਾਬ ਕਿਤਾਬ ਕੌਣ ਦਊ ਜੀ?
ਨਹੀਂ, ਦਸ ਸਾਲ ਇਹਨਾਂ ਨੇ ਕੀਤਾ, ਲੋਕਾਂ ਨੇ ਦੇਖਿਆ ਤਾਂ ਨਹੀਂ ਉਤਾਰਿਆ, ਰਾਜ ਚੰਗੇ ਨਹੀਂ ਸੀ ਜੇ ਦੇਖਿਆ ਜਾਵੇ।
ਮੈਂ ਕਹਿੰਦਾ ਜਦੋਂ ਲੋਕਾਂ ਦਾ ਕੋਈ ਕਸੂਰ ਨਹੀਂ, ਮੈਂ ਉਦੋਂ ਵੀ ਕਹਿੰਦਾ ਰਿਹਾ ਵੀ ਬਦਲ ਜਾਓ, ਨਹੀਂ ਬਦਲੇ ਜਾਓਗੇ ਤੁਸੀਂ।
ਹੂੰ
ਮੇਰੇ ਆਪ ਦਾ ਨਿੱਜੀ ਵਿਚਾਰ ਆ, ਚਲ ਮੈਂ ਕੋਈ ਐ ਨਹੀਂ ਕਹਿੰਦਾ ਵੀ ਮੈਂ ਕੋਈ ਭਵਿੱਖਬਾਣੀ ਕਰਦਾ। ਲੱਗ ਰਿਹਾ ਸੀ ਲੋਕਾਂ ਦਾ ਰੌਂ ਵੀ ਲੋਕਾਂ ਦਾ ਰੌਂ ਆ ਜਿਹੜਾ ਬਣ ਰਿਹਾ, ਬਦਲਾਅ ਵਾਲੇ ਪਾਸੇ ਬਣ ਰਿਹਾ। ਪਾਰਟੀਆਂ ਦੇ ਵਿੱਚ ਇੱਕ ਪਾਰਟੀ 'ਚ ਚੱਲਿਆ ਗੱਲ ਏਜੰਡਾ ਬਦਲਣ ਦੀ, ਉਹਨਾਂ ਨੇ ਉਹਨੂੰ ਪਿੱਛੇ ਕਰਤਾ, ਦਲਿਤ ਕਾਰਡ ਖੇਡ ਲਿਆ। ਦੂਜੀ ਪਾਰਟੀ ਆ ਜਿਹੜੀ ਉੱਥੇ ਹੀ ਰਹੀ ਤੇ ਲੋਕਾਂ ਨੇ ਕਿਹਾ ਵੀ ਯਾਰ ਦੇਖੀ ਜਾਓ ਜੋ ਮਰਜ਼ੀ ਆ, ਇਹਨਾਂ ਨੂੰ ਤਾਂ ਨਕਾਰੋ। ਇਹ ਨਕਾਰੇ ਹੋਇਆਂ ਕੋਈ ਹੁਣ ਕਿਹੜੀ ਚੀਜ਼ ਆ ਵੀ ਲੋਕ ਇਹਨਾਂ ਨੂੰ ਮੁੜ ਅਪਣਾ ਲੈਣਗੇ?
ਸੇਮ ਕਾਂਗਰਸ ਦੀ ਪੋਜੀਸ਼ਨ ਹੈ, ਇੱਕੋ ਹੀ ਹੈ।
ਇਸੇ ਕਰ ਹਾਂ ਸੇਮ ਕਾਂਗਰਸ ਦੀ ਪੋਜੀਸ਼ਨ ਆ, ਇਸੇ ਕਰਕੇ ਵਿਰੋਧੀ ਧਿਰ ਵਜੋਂ ਨਹੀਂ ਉੱਭਰ ਰਹੇ ਵੀ ਕਿਹੜੀ ਗੱਲ ਦਾ ਵਿਰੋਧ ਕਰਨਗੇ। ਮੈਂ ਵਾਰ-ਵਾਰ ਕਹਿਣਾ, ਸ਼ਾਇਦ ਮੈਂ ਪਹਿਲਾਂ ਵੀ ਕਹਿ ਹਟਿਆ ਵੀ ਅਕਾਲੀ ਤੇ ਕਾਂਗਰਸੀ ਇਹ ਦੱਸਣ ਭਗਵੰਤ ਮਾਨ ਨੇ ਕਿਹੜੀ ਨੀਤੀ ਬਦਲਤੀ ਤੁਹਾਡੇ ਵਾਲੀ ਜੀ। ਉਹ ਠੀਕ ਆ, ਤੰਤਰ ਬੇਮਹਾਰਾ, ਜਵਾਬ ਨਹੀਂ ਮਿਲਦਾ, ਜਵਾਬਦੇਹੀ ਨਹੀਂ ਹੈਗੀ, ਪੁਲਿਸ ਮਨਮਰਜ਼ੀਆਂ ਕਰਦੀ ਹੈ, ਰਿਸ਼ਵਤ ਉਸੇ ਤਰ੍ਹਾਂ ਚੱਲੀ ਜਾ ਰਹੀ ਹੈ, ਸਾਰਾ ਕੁਝ।
ਹੂੰ
ਇਹਨਾਂ ਦੇ ਖਿਲਾਫ ਅੰਦੋਲਨ ਹੋਣੇ ਚਾਹੀਦੇ ਨੇ, ਜਾਇਜ਼ ਨੇ।
ਬਿਲਕੁਲ। ਤੁਸੀਂ ਫਿਰ ਸਪੋਰਟ ਤੇ ਕਿਉਂ ਨਹੀਂ ਗਏ? ਅਕਸਰ ਤੁਸੀਂ ਵੱਡੇ ਇਕੱਠਾਂ 'ਚ ਪਹੁੰਚ ਜਾਂਦੇ ਹੁੰਦੇ ਹੋ ਇਸ ਮੁੱਦੇ ਤੇ।
ਨਹੀਂ, ਮੈਂ ਅਕਸਰ ਇਕੱਠਾਂ 'ਚ ਘੱਟ ਜਾਂਦਾ ਹੁੰਦਾ। ਮੈਂ ਕਿਸਾਨ ਨਾ, ਮੈਂ ਇੱਕ ਦਿਨ ਗਿਆ ਬਾਈ ਦਸੰਬਰ ਨੂੰ, ਮੈਂ ਦਿੱਲੀ ਮੋਰਚੇ ਤੇ ਗਿਆ।
ਨਹੀਂ, ਦਿੱਲੀ ਮੋਰਚੇ ਤੇ ਰਹੇ ਜਿਵੇਂ। ਅੱਛਾ,
ਮੈਂ ਉੱਥੇ ਸਟੇਜ ਤੇ ਕਹਿ ਕੇ ਆਇਆ ਸੀ ਵੀ ਤੁਹਾਡੀ ਸਟੇਜ ਤੇ ਕਬਜ਼ਾ ਹੋਊ, ਕਿਉਂਕਿ ਜਿਹੜੀਆਂ ਦੂਜੀਆਂ ਤਾਕਤਾਂ ਸੀ ਉਹਨਾਂ ਦਾ ਮੈਂ ਭੇਤੀ ਸੀ, ਜੋ ਬੁਣ ਰਹੇ ਸੀ ਸਾਰੇ ਕੁਝ। ਇੱਕ ਦਿਨ ਰਕੇਸ਼ ਟਿਕੈਤ ਨੂੰ ਅਸੀਂ ਸਨਮਾਨਿਤ ਕਰਨ ਗਿਆ, ਦੋ ਵਾਰ ਮੈਂ ਗਿਆ। ਮੈਂ ਉਸ ਤਰ੍ਹਾਂ ਅੰਦੋਲਨ ਦੇ ਵਿੱਚ ਹਿੱਸਾ ਪਾਵਾਂ, ਉਹ ਕਰਾਂ, ਮੈਨੂੰ ਠੀਕ ਵੀ ਨਹੀਂ ਲੱਗਦਾ, ਸਹੀ ਗੱਲ ਦੱਸਾਂ।
ਨਹੀਂ ਪਰ ਤੁਹਾਡਾ ਇੱਕ ਪ੍ਰਭਾਵ ਐਵੇਂ ਦਾ ਬਣਿਆ ਹੋਇਆ ਨਾ ਵੀ ਤੁਸੀਂ ਇੱਕ ਠੋਕ ਕੇ ਬੋਲਦੇ ਹੋ, ਲੋਕਾਂ ਨੂੰ ਉਮੀਦ ਸੀ ਕਿ ਮਾਲੀ ਯਾਰ ਜ਼ਰੂਰ ਖੜੇਗਾ ਲੱਖੇ ਸਿਧਾਣੇ ਤੇ ਭਾਨੇ ਸਿੱਧੂ ਦੇ, ਪਰ ਤੁਸੀਂ ਤਾਂ ਉਲਟ ਬੋਲਣ ਲੱਗੇ।
ਨਹੀਂ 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 ਉਲਟ ਨਹੀਂ, ਇੱਕ ਤੁਸੀਂ ਸੁਜੈਸਟਿਵ ਕ੍ਰਿਟਿਸਿਜ਼ਮ ਕਰਦੇ ਹੋ। ਇਹੀ ਲੱਖਾ ਸਿਧਾਣਾ ਮੁਕਤਸਰ ਐਸਐਸਪੀ ਦੇ ਹੱਕ 'ਚ ਨਹੀਂ ਖੜਾ ਸੀ, ਉੱਥੇ ਪੁਲਿਸ ਦੇ ਹੱਕ 'ਚ ਨਹੀਂ ਖੜਾ ਸੀ, ਜਿਹੜਾ ਉਹ ਵਕੀਲ ਵਾਲਾ ਚੱਕਰ ਹੋਇਆ।
ਹੂੰ
ਸੋ ਇਹਦਾ ਕੀ ਆ, ਤੁਹਾਨੂੰ ਕਾਹਦੇ ਆਸਰੇ ਤੁਸੀਂ ਲੱਖੇ ਤੇ ਭਰੋਸਾ ਕਰੋਗੇ ਜੀ? ਫਿਰ ਇਹ ਲੱਗ ਰਿਹਾ ਸੀ ਵੀ ਇੱਥੋਂ ਪਰਚਾ, ਇੱਥੋਂ, ਫਿਰ ਉਹ ਕਦੋਂ ਠੰਡਾ ਪਾਣੀ ਬਰਫ਼ ਦੀਆਂ ਸਿੱਲੀਆਂ ਤੇ, ਮੈਨੂੰ ਲੱਗ ਰਿਹਾ ਸੀ ਝੂਠ ਬੋਲਦਾ। ਹੁਣ ਯਾਰ ਅਸੀਂ ਵੀ ਥਾਣਿਆਂ 'ਚ ਸੀਗੇ, ਸਟਾਫ 'ਚ ਗਿਆ, ਬਖਸ਼ਦੀ ਕਿਸੇ ਨੂੰ ਨਹੀਂ
ਨਹੀਂ ਪਰ ਪੁਲਿਸ ਤਾਂ ਬਖਸ਼ਦੀ ਨਹੀਂ, ਬਖਸ਼ਦੀ ਤਾਂ ਕਿਸੇ ਨੂੰ ਨਹੀਂ ਪੁਲਿਸ। ਮੋਹਾਲੀ ਦਾ ਲੰਗੜਾ ਕੇ ਤੁਰਦਾ ਸੀ ਉਹ ਵੈਸੇ, ਜਦੋਂ ਮੋਹਾਲੀ ਪੇਸ਼ ਕੀਤਾ ਉਹਦੀ ਵੀਡੀਓ ਵੀ ਮੁੰਡਿਆਂ ਨੇ ਦਿਖਾਈ ਕਿ ਦੇਖੋ ਕਿਵੇਂ ਲੰਗ ਮਾਰ ਕੇ ਤੁਰਦਾ।
ਹੋਇਆ ਹੋ ਹੋਇਆ ਹੋ ਹੋ ਸਕਦਾ ਹੋਇਆ ਹੋਵੇ।
ਪੁਲਿਸ ਤਾਂ ਕਿਸੇ ਨੂੰ ਬਖਸ਼ਦੀ ਨਹੀਂ,
ਨਹੀਂ, ਮੈਂ ਤਾਂ ਕਹਿਣਾ ਮੈਂ ਤਾਂ ਕਹਿਣਾ ਜਾਣ ਸਰ ਕਹਿੰਦੀ ਹੁੰਦੀ ਆ ਕੱਪੜੇ ਲਾਹ, ਇਹ 'ਚ ਕੀ ਰੌਲਾ?
ਪਰ ਵੀਡੀਓ ਵਾਲੀ ਗੱਲ ਨਹੀਂ ਜੱਚਦੀ, ਕਿਉਂਕਿ ਵੀਡੀਓ ਤਾਂ ਕਿਤੇ ਵੀ ਫਿਰ ਵਾਇਰਲ ਹੋ ਜਾਏਗੀ। ਜਿਹੜੀ ਵੀਡੀਓ ਭਗਵੰਤ ਮਾਨ ਨੂੰ ਮੰਨ ਲਓ ਭੇਜੀ
ਤੁਸੀਂ ਇਹ ਇਹਨੂੰ ਜਿਵੇਂ ਪੇਸ਼ ਕਰ ਰਹੇ ਸੀ ਵੀ ਭਗਵੰਤ ਮਾਨ ਵਰਸਸ ਭਾਨਾ ਸਿੱਧੂ, ਉਹਨੇ ਕਿਹਾ ਵੀਡੀਓ ਬਣਾਓ, ਉਹਨੇ ਕਿਹਾ ਮੈਨੂੰ ਦਿਖਾਓ।
ਉਹ ਫਿਰ ਚਾ
ਮੈਨੂੰ ਲੱਗਦਾ ਸੀ ਇਹ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ। ਇਸ ਕਰਕੇ ਤੁਸੀਂ ਅੱਖਾਂ ਮੀਚ ਕੇ ਕਿਵੇਂ ਸਪੋਰਟ ਕਰ ਦੋ?
ਹੂੰ
ਮੈਂ ਕਹਿੰਦੀ ਇਹਨਾਂ ਗੱਲਾਂ ਦਾ ਜਵਾਬ ਦਿਓ ਨਾ ਜੀ।
ਪਰ ਤੁਹਾਨੂੰ ਇੱਕ ਅੰਦਰੋਂ ਅੰਦਰ ਇੱਕ ਮਨ ਖੁਸ਼ ਜਿਹਾ ਹੋ ਜਾਂਦਾ ਇੰਨਾ ਵੱਡਾ ਇਕੱਠ ਦੇਖ ਕੇ, ਜਿਵੇਂ ਤੁਸੀਂ ਪਹਿਲੇ ਵੱਡੇ ਇਕੱਠ ਕਰਦੇ ਸੀ, ਬੱਸ ਕਿਰਾਇਆ ਕੋਲ ਲੜਿਆ, ਤੁਹਾਨੂੰ ਖੁਸ਼ੀ ਤਾਂ ਹੋਈ ਹੋਣੀ ਕਿ ਯਾਰ ਸੰਗਰੂਰ ਵਾਲਿਆਂ ਨੇ।
ਨਾ ਬਿਲਕੁਲ ਜੀ, ਮੈਂ ਨਹੀਂ, ਮੈਂ ਕਹਿੰਦਾ ਲੋਕ ਉੱਠੇ ਆ, ਮੈਂ ਕਿਹਾ ਸਰਕਾਰ ਹਾਰੀ ਆ, ਮੈਂ ਕਿਹਾ ਮਨੁੱਖੀ ਹੱਕਾਂ ਦੀ ਲੜਾਈ ਆ, ਰਲ ਕੇ ਲੜਨੇ।
ਹੂੰ
ਜਿਹੜੀਆਂ ਵੀਡੀਓ ਵੀ ਪਾਈਆਂ ਜਾਂ ਮੇਰੀਆਂ ਪੋਸਟਾਂ ਤੁਸੀਂ ਪੜ੍ਹੋ, ਮੈਂ ਪੁਲਿਸ ਜ਼ਬਰ ਦੇ ਖਿਲਾਫ ਇਕਮੱਠ ਹੋ ਕੇ ਲੜਨਾ ਚਾਹੀਦਾ, ਪਰ ਇਹਦੇ ਪਿੱਛੇ ਇਮੀਗ੍ਰੇਸ਼ਨ ਮਾਫੀਆ ਜਿਹੜਾ ਉਹ ਤੇ ਕਰਨਾ ਚਾਹੀਦਾ।
ਤੇ ਮੈਨੂੰ ਲੱਗਦਾ ਕਿ ਲੋਕ ਸਭਾ ਤੇ ਇਹਦਾ ਇੰਪੈਕਟ ਜ਼ਰੂਰ ਜਾਏਗਾ, ਕਿਉਂਕਿ ਨੌਜਵਾਨਾਂ ਨੇ ਉੱਥੇ ਜਿਹਾ ਜਿਹਾ ਮਾਹੌਲ ਦੇਖਿਆ, ਜਿਸ ਤਰ੍ਹਾਂ ਘਰਾਂ 'ਚ ਬੰਦੀ ਬਣਾਏ ਗਏ, ਪਿਛਲੇ ਦੌਰ 'ਚ ਕਦੇ ਵੀ ਨਹੀਂ ਹੋਇਆ ਕਿ ਵੱਡੇ ਲੀਡਰਾਂ ਨੂੰ ਘਰਾਂ 'ਚ ਹੀ ਬੰਦ ਕਰ ਦਿਓ। ਪਿਛਲੀਆਂ ਸਰਕਾਰਾਂ ਆਪਾਂ ਦੇਖੀਆਂ ਨੇ, ਵੱਡੇ ਇਕੱਠ ਵੀ ਹੁੰਦੇ ਰਹੇ ਨੇ।
ਖੋਖਰ ਸਾਹਿਬ, ਪੁਲਿਸ state, Punjab police state ਬਦਲੀ ਜਾ ਰਹੀ ਹੈ।
ਮੌਲਿਕ ਆਜ਼ਾਦੀ ਇੱਕ ਬੰਦੇ ਦੀ ਹੁੰਦੀ ਹੈ ਬੋਲਣ ਦੀ। ਹੂੰ
ਅੰਮ੍ਰਿਤਪਾਲ ਤੋਂ ਲਾ ਕੇ ਤੁਸੀਂ ਦੇਖ ਲਓ, ਉਹ ਅੰਦੋਲਨ ਵਾਲਿਆਂ ਪ੍ਰਤੀ ਰਵੱਈਆ ਤੁਸੀਂ ਦੇਖ ਲਓ, ਪੁਲਿਸ ਸਟੇਟ ਬਣਾਈ ਜਾ ਰਹੀ ਹੈ।
ਇੱਕ ਪਾਸੇ ਹਿੰਦੂ ਰਾਸ਼ਟਰ, ਦੂਜੇ ਪਾਸੇ ਪੁਲਿਸ ਸਟੇਟ, ਪੈਰਲਲ ਚੱਲਦਾ ਕੰਮ।
ਹਾਂ, ਪੈਰਲ ਚੱਲ ਰਿਹਾ। ਮੈਂ ਕਹਿੰਦਾ ਹਰਿਆਣਾ ਜੀ, ਉਹਨਾਂ ਨੇ ਇਮੀਗ੍ਰੇਸ਼ਨ ਖਿਲਾਫ ਕਾਨੂੰਨ ਬਣਾਤਾ, ਕਹਿੰਦੇ ਨੇ ਵੀ ਬਹੁਤ ਸਖਤ ਆ, ਮੈਂ ਹਾਲੇ ਪੜ੍ਹਿਆ ਨਹੀਂ, ਜਿੰਨਾ ਕੁ ਮੈਂ ਸੁਣਿਆ ਕਹਿੰਦੇ ਬਹੁਤ ਸਖਤ ਕਾਨੂੰਨ ਆ। ਇਹ ਕਾਨੂੰਨ ਬਣਾਉਣ ਜੀ, ਇਹ ਕਹਿ ਦੇਣਾ ਮੈਂ ਨਹੀਂ ਚਾਹੁੰਦਾ ਕਿ ਕੋਈ ਨੌਜਵਾਨ ਆ ਜਿਹੜਾ ਅੰਦਰ ਜਾਵੇ, ਕਾਨੂੰਨ ਨਹੀਂ ਹੱਥ 'ਚ ਲੈਣਾ ਚਾਹੀਦਾ।
ਨਹੀਂ, ਚਰਨਜੀਤ ਚੰਨੀ ਲੈ ਕੇ ਆਇਆ ਸੀ ਪਾਲਿਸੀ ਕਿ ਜਿਹੜੇ ਸਾਡੇ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਹੈ ਉੱਥੇ ਅਸੀਂ ਇਮੀਗ੍ਰੇਸ਼ਨ ਵਾਲੇ ਦਫ਼ਤਰ ਸਰਕਾਰੀ ਖੋਲਾਂਗੇ, ਨੌਜਵਾਨਾਂ ਨੂੰ ਗਾਈਡ ਕਰਾਂਗੇ, ਘੱਟੋ ਤੋਂ ਘੱਟ ਫੀਸ ਲਵਾਂਗੇ, ਬਾਹਰ ਭੇਜਾਂਗੇ, ਅਸੀਂ ਖੁਦ ਭੇਜਿਆ ਕਰਾਂਗੇ।
ਮੈਂ ਕਹਿੰਦਾ ਥੁੱਕੀ ਬੜੇ ਬਕਾਏ ਨੇ ਜੀ।
ਉਹ ਵੀ ਵਿੱਚੇ ਰਹਿ ਗਈ।
ਉਹ ਵੀ ਕਹਿੰਦਾ ਸੀ ਆਪਣਾ ਸੁਖਬੀਰ ਬਾਦਲ ਵੀ ਆਈਲੈਟਸ ਸੈਂਟਰ ਖੋਲਾਂਗੇ ਅਸੀਂ। ਅਸੀਂ ਜਦੋਂ ਸਰਕਾਰ ਇਸ ਮਾਮਲੇ 'ਚ, ਮੈਂ ਕਹਿੰਦਾ ਚਲੋ ਪ੍ਰਾਈਵੇਟ ਕਰਦੇ ਨੇ ਯਾਰ, ਰੈਗੂਲੇਟਰੀ ਅਥਾਰਟੀ ਤਾਂ ਕੋਈ ਹੈਗੀ ਆ, ਕੋਈ ਸ਼ਰਤਾਂ ਤਾਂ ਹੈਗੀਆਂ ਨੇ, ਸੇਵਾ ਸ਼ਰਤਾਂ, ਉਹ ਲਿਖ ਕੇ ਲਾਉਣ ਜਿਹੜਾ ਇਮੀਗ੍ਰੇਸ਼ਨ ਵਾਲਾ।
ਹਾਂ,
ਹੁਣ ਕਈ ਤਾਂ ਏਜੰਟਾਂ ਦੇ ਗਾਹਾਂ ਏਜੰਟ ਨੇ ਦੋ ਨੰਬਰ ਤੇ।
ਕਾਨੂੰਨ ਮੁਤਾਬਕ ਤਾਂ ਪੱਚੀ ਹਜ਼ਾਰ ਤੋਂ ਵੱਧ ਕੋਈ ਲੈ ਹੀ ਨਹੀਂ ਸਕਦਾ ਟਰੈਵਲ ਏਜੰਟ ਕਿਸੇ ਤੋਂ, ਰੈਟ ਦੇਣ ਦਾ ਜੋ ਵੀ ਉਹਦੀ ਫੀਸ ਹੈ, ਉਹ ਫੀਸ ਕਾਲਜ ਦੇ ਭਰਨ ਦੇ ਨਾਂ ਤੇ, ਮੈਡੀਕਲ ਦੇ ਨਾਂ ਤੇ ਵੀਹ ਵੀਹ ਲੱਖ ਰੁਪਇਆ ਲੈ ਜਾਂਦੇ।
ਸੋ ਇਸ ਕਰਕੇ ਮੇਰੀ ਤਾਂ ਸਲਾਹ ਇਹ ਹੈ ਵੀ ਨੀਤੀ ਤੇ ਹਮਲਾ ਕਰੋ, ਨੀਤੀ ਨੂੰ ਬਦਲਾਉਣ ਲਈ ਲੜੋ, ਨੀਤੀਗਤ ਫੈਸਲੇ ਕਰਾਓ। ਹਾਂ, ਵਿਅਕਤੀਗਤ ਧੱਕੇ ਕਿਤੇ ਵੀ ਹੁੰਦੇ ਨੇ, ਉਹਨਾਂ ਖਾਤਰ ਵੀ ਲੜਨਾ ਜ਼ਰੂਰੀ ਆ। ਜਥੇਬੰਦਕ ਤੌਰ ਤੇ ਇਸ ਪਾਸੇ ਤੁਰੋ। ਜਦੋਂ ਜਥੇਬੰਦੀ, ਹੁਣ ਕਿਸਾਨ ਅੰਦੋਲਨ ਸੀ ਜੀ, ਇੰਨੀਆਂ ਜਥੇਬੰਦੀਆਂ ਸੀ, ਕੋਈ ਉੱਥੋਂ ਭੱਜੇ ਨਹੀਂ ਸਕਦਾ ਸੀ ਵਾਪਸ ਕਰਾਏ ਬਿਨਾਂ। ਹੁਣ ਇਹਨੇ ਆਪਦੇ ਆਪ ਇਹ ਕਹਿਤਾ ਵੀ ਜਦੋਂ ਤੱਕ ਰਿਹਾ ਨਹੀਂ ਕਰਦੇ ਉਹਦੇ ਹੋ ਗਿਆ, ਆਪਦੇ ਆਪ ਇਹ ਕਹਿਤਾ ਛੇ ਦਿਨਾਂ ਬਾਅਦ ਰਿਹਾ ਕਰਨਗੇ। ਹੁਣ
ਨਹੀਂ ਚਲੋ ਉਹ ਤਾਂ ਸਰਕਾਰ ਨਾਲ ਜਿਵੇਂ ਪੁਲਿਸ ਅਫਸਰਾਂ ਨਾਲ ਸਮਝੌਤਾ ਹੋਇਆ ਉਹਦੇ ਤਹਿਤ ਹੋਇਆ, ਪਰ ਇੱਕ ਸਵਾਲ ਇਹ ਆ ਜਾਂਦਾ ਸਰਕਾਰ ਤੇ, ਜਿਹੜੇ ਆਈਲੈਟਸ ਸੈਂਟਰ ਵਾਲੇ ਨੇ ਉਹਨਾਂ ਦੇ ਤਾਂ ਚੱਕ ਕੇ ਪਰਚੇ ਦੇ ਦਿੰਦੇ ਆ, ਟਰੈਵਲ ਏਜੰਟਾਂ ਤੇ ਜਿਹੜੇ ਪੈਸੇ ਠੱਗਦੇ ਆ ਉਹਨਾਂ ਤੇ ਦਿੰਦੇ ਨਹੀਂ, ਉਹ ਤਾਂ ਚਲੋ ਪੜ੍ਹਾਈ ਕਰਾਉਂਦੇ ਆ, ਪੜ੍ਹਾਈ ਕਿਤੇ ਹੋਰ ਵੀ ਕੰਮ ਆ ਸਕਦੀ ਆ। ਇਹ ਸਰਕਾਰ ਉਲਟ ਚੱਲਦੀ ਹੈ ਮੈਨੂੰ ਲੱਗਦਾ।
ਖੋਖਰ ਸਾਹਿਬ ਦੇਖੋ, ਮੈਂ ਤਾਂ ਕਹਿੰਦਾ ਕਾਨੂੰਨ ਦਾ ਰਾਜ ਹੋਣਾ ਚਾਹੀਦਾ।
ਹੂੰ
ਜੇ ਕਿਤੇ ਕਾਨੂੰਨ ਦੀ ਘਾਟ ਆ, ਉਹ ਨਵਾਂ ਕਾਨੂੰਨ ਬਣਾਓ, ਜਿਹੜਾ ਕਾਨੂੰਨ ਆ ਉਹਨੂੰ ਪੂਰੀ ਤਰ੍ਹਾਂ ਲਾਗੂ ਕਰੋ, ਚਾਹੇ ਉਹ ਆਈਲੈਟਸ ਵਾਲੇ ਨੇ, ਚਾਹੇ ਉਹ ਆ ਟਰੈਵਲ ਏਜੰਟ ਨੇ ਜਾਂ ਕੋਈ ਹੋਰ ਆ।
ਹੂੰ
ਮੈਂ ਕਹਿੰਦਾ ਤੁਸੀਂ ਕਾਨੂੰਨ ਦਾ ਰਾਜ ਬਹਾਲ ਕਰੋ, ਕਾਨੂੰਨ 'ਚ ਘਾਟ ਆ ਉਹ ਬਣਾਉਣ ਲਈ ਲੜੋ, ਪਰ ਜੇ ਤੁਸੀਂ ਇਸ ਤਰ੍ਹਾਂ ਲੜੋਗੇ ਉਹ ਤਾਂ ਫਿਰ ਨਿਕਲਦਾ ਆ। ਸਾਰੇ ਕਹੇ ਤੋਂ ਕਿ ਨਿਕਲਿਆ, ਇੱਕ ਇੱਕ ਕੈਂਡੀਡੇਟ ਨਿਕਲਿਆ ਸੰਗਰੂਰ ਦਾ ਭਾਨਾ ਸਿੱਧੂ
ਇੱਕ ਭਾਨਾ ਸਿੱਧੂ ਪਹਿਲਾਂ ਇੱਕ ਲੱਖਾ ਨਿਕਲਿਆ ਸੀ, ਦੋ ਨਿਕਲੇ, ਪਰ ਇੱਕ ਪੁਲਿਸ ਦੇ ਬਾਰੇ ਵੀ ਲੋਕ ਕਹਿੰਦੇ ਆ ਕਿ ਯਾਰ ਪੁਲਿਸ ਸਹੀ ਹੋ ਜੇ ਅੱਧਾ ਕ੍ਰਾਈਮ ਤਾਂ ਵੈਸੇ ਹੀ ਘਟ ਜੇ।
ਪਹਿਲਾਂ ਨਿਕਲਿਆ। ਮੈਂ ਕਹਿੰਦਾ ਸਿਆਸਤ ਸਹੀ ਹੋ ਜੇ, ਪੁਲਿਸ ਤਾਂ ਸਹੀ ਨਾਲ ਦੀ ਨਾਲ ਹੋ ਜੂ।
ਅੱਛਾ,
ਸਿਆਸਤ ਫੈਸਲਾ ਕੁਨ ਹੋਣੀ ਚਾਹੀਦੀ ਆ ਖੋਖਰ ਸਾਹਿਬ, ਸਿਆਸਤ ਫੈਸਲਾ ਕੁਨ ਹੁੰਦੀ ਆ। ਸਿਆਸਤ ਜਦੋਂ ਗ੍ਰਿਪੇ ਤੰਤਰ ਤੋਂ ਘਟ ਗਿਆ, ਜਦੋਂ ਅਫਸਰਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹਨਾਂ ਦੇ ਪੱਲੇ ਪੁੱਲੇ ਕੋਈ ਕੱਖ ਹੈ ਨਹੀਂ, ਜਾਂ ਇਹਨਾਂ ਦੇ ਕਰਕੇ ਅਫਸਰ ਫੈਸਲੇ ਕਰਨ ਨੂੰ ਹਟ ਗਏ, ਮਨਮਾਨੀ ਕਰਨ ਲੱਗ ਗਏ।
ਜਾਣੀ ਆਪਾਂ ਹੁਣ ਇਹ ਨਤੀਜੇ ਤੇ ਪਹੁੰਚ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਹੀ ਬਣ ਚੁੱਕੀ ਆ, ਕੋਈ ਫਰਕ ਨਹੀਂ, ਕੋਈ ਤਬਦੀਲੀ ਨਹੀਂ, ਕੋਈ ਬਦਲਾਅ ਨਹੀਂ,
ਇੱਕ ਪੱਖੋਂ ਤੇ ਦੂਜਿਆਂ ਨਾਲੋਂ ਕਮਜ਼ੋਰ ਆ, ਦੂਜਿਆਂ ਦਾ ਇੱਕ ਢਾਂਚਾ ਸੀ, ਸਿਸਟਮ ਸੀ, ਜਵਾਬਦੇਹੀ ਸੀ। ਇਹਨਾਂ ਦਾ ਝੱਗੀ ਚੱਕਦਾ ਭਗਵੰਤ ਮਾਨ ਕਹਿੰਦਾ ਵਿਰੋਧੀ ਵਿਰੋਧੀ ਧਿਰ ਹੈ ਹੀ ਨਹੀਂ ਪੰਜਾਬ 'ਚ, ਗੱਲ ਖਤਮ।
ਕੋਈ ਹੈ ਨਹੀਂ, ਕਿਸੇ ਆਮ ਲੋਕਾਂ ਨੂੰ ਵੀ ਨਹੀਂ ਮਿਲਦਾ ਉਹ।
ਸੋ ਇਹ ਇਸ ਕਰਕੇ ਕਹੀ ਜਾਵੇ ਜੋ ਮਰਜ਼ੀ ਜੀ, ਮਤਲਬ ਜਦੋਂ ਦਿਸ ਰਿਹਾ ਤੁਹਾਨੂੰ, ਮਤਲਬ ਦੋ ਸਾਲ ਤੱਕ ਸਰਕਾਰ ਦੀ ਗ੍ਰਿਪ ਮਜ਼ਬੂਤ ਹੁੰਦੀ ਆ, ਇਹ ਦੋ ਸਾਲ ਤੇ ਖਤਰੇ ਦਾ ਘੁੱਗੂ ਬੋਲ ਗਿਆ, ਝੁੱਗਾ ਚੌੜ ਹੋ ਗਿਆ ਜੇ ਆਪਾਂ ਕਹਿ ਦਈਏ।
ਬਿਲਕੁਲ ਸਾਲ 'ਚ ਹੀ ਹੋ ਗਿਆ ਮੈਨੂੰ ਲੱਗਦਾ।
ਹਾਂਜੀ।
ਚਲੋ ਠੀਕ ਆ। ਸੋ ਇਹ ਸਨ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੂੰ ਮੈਂ ਤਿੱਖੇ ਤੇ ਸਪਸ਼ਟ ਸਵਾਲ ਵੀ ਕੀਤੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਸੰਗਰੂਰ ਵਾਲੇ ਵਰਤਾਰੇ ਦਾ ਜਾਂ ਵੱਡੇ ਇਕੱਠ ਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਹੋਏਗਾ। ਨਾਲ ਸਵਾਲ ਇਹ ਵੀ ਆ ਕਿ ਸਰਕਾਰ ਵਿਰੋਧੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਆਪਣੇ ਆਪ ਨੂੰ ਕਿੰਨਾ ਕੁ ਸੰਭਾਲਣਗੀਆਂ, ਇਹ ਵੀ ਵੱਡਾ ਸਵਾਲ ਅੱਜ ਦੀ ਡੇਟ ਵਿੱਚ ਹੈ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।